111 ਕਿਸਾਨ ਨੇ ਜਿਹੜੇ ਉਹ ਮਰਨ ਵਰਤ ਤੇ ਆ ਕੇ ਡਟੇ ਨੇ। ਜਗਜੀਤ ਸਿੰਘ ਡੱਲੇਵਾਲ ਤੋਂ ਪਹਿਲਾਂ ਸਾਡੀ ਹੋਵੇਗੀ ਸ਼ਹਾਦਤ।
ਕਿ ਸਾਡਾ ਆਗੂ ਜਗਜੀਤ ਸਿੰਘ ਡੱਲੇਵਾਲ ਇਕੱਲਾ ਹੀ ਕਿਉਂ ਮਰੇ? ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਸਰਕਾਰ ਸੋਚਦੀ ਵੀ ਇੱਕ ਡੱਲੇਵਾਲ ਬੈਠਾ ਕੀ ਹੋਣ ਡਿਆ। ਇਹ ਮੇਰੇ ਸੂਬਾ ਕਮੇਟੀ ਮੈਂਬਰ ਨੇ ਮੁਖਤਾਰ ਸਿੰਘ ਉਗਰਾਹਾਂ, ਅੱਜ ਇਹਨਾਂ ਦੇ ਭਣੇਵੇਂ ਦਾ ਵਿਆਹ ਵਾ, ਬਰਾਤ ਆ ਅੱਜ
ਜੀ।
ਲੇਕਿਨ ਸਰਕਾਰ ਆਪਣੇ ਚੰਦ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਵਾ ਉਹਨਾਂ ਦੀ ਝੋਲੀ ਭਰਨ ਤੇ ਲੱਗੀ ਹੋਈ ਆ। ਕਹਿੰਦਾ ਜੀ ਫਾਰਮੇਸੀ ਐਕਟ ਬਣਾਇਆ ਕਾਰਪੋਰੇਟ ਵਾਸਤੇ, ਉਹਦੇ ਚ ਇਹਨਾਂ ਨੇ 14.5 ਲੱਖ ਕਰੋੜ ਦੇ 14 ਲੱਖ 56 ਕਰੋੜ ਹਜ਼ਾਰ ਕਰੋੜ ਦਾ ਇਹਨਾਂ ਲੱਖ ਕਰੋੜ ਦਾ ਇਹਨਾਂ ਕਰਜ਼ਾ ਮਾਫ ਕਰਤਾ ਕਾਰਪੋਰੇਟਸ ਦਾ।
ਜੀ
ਹੈਰਾਨੀ ਹੁੰਦੀ ਆ ਕਿ ਤੁਸੀਂ 400-500 ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਕਾਨੂੰਨ ਬਣਾ ਸਕਦੇ ਹੋ, ਲੇਕਿਨ ਇਸ ਦੇਸ਼ ਦੇ ਲੱਖਾਂ ਕਰੋੜਾਂ ਕਿਸਾਨਾਂ ਮਜ਼ਦੂਰਾਂ ਵਾਸਤੇ ਕਾਨੂੰਨ ਨਹੀਂ ਬਣਾ ਸਕਦੇ।
ਸੁਨੀਲ ਜਾਖੜ ਦਾ ਪਿੱਛੇ ਬਿਆਨ ਆਇਆ ਜੀ, ਅੰਦੋਲਨ ਕਰਕੇ ਐਮਐਸਪੀ ਲੈਣਾ, ਐਮਐਸਪੀ ਤੇ ਕੋਈ ਬਹੁਤ ਸਾਰੀਆਂ ਸ਼ਰਤਾਂ ਰੱਖ ਦੇਣੀਆਂ ਨੇ ਸਰਕਾਰ ਨੇ, ਇਹ ਸਹੀ ਨਹੀਂ ਹੈਗੀ।
ਜਾਖੜ ਸਾਹਿਬ ਜਦੋਂ ਪਿਛਲੀ ਪੁਰਾਣੀ ਪਾਰਟੀ ਸੀਗੇ ਉਦੋਂ ਇਹ ਇਸੇ ਐਮਐਸਪੀ ਦਾ ਗੁਣਗਾਨ ਗਾਉਂਦੇ ਸੀਗੇ। ਮੈਨੂੰ ਲੱਗਦਾ ਕਿ ਜਾਖੜ ਸਾਹਿਬ ਦੀ ਜਾਂ ਤੇ ਉਮਰ ਜ਼ਿਆਦਾ ਹੋਈ ਆ ਜਾਂ ਪਾਰਟੀਆਂ ਬਦਲ ਬਦਲ ਕੇ ਜਿਹੜੀ ਉਹਨਾਂ ਦੀ ਮਾਨਸਿਕ ਦਸ਼ਾ ਨਾ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿੱਥੇ ਮੈਂ ਕੀ ਬੋਲਣਾ ਵਾ। ਜਦੋਂ ਵੀ ਗੱਲ ਕਰਨੀ ਟੇਬਲ ਤੇ ਬਹਿ ਕੇ ਗੱਲ ਕਰੋ, ਤਾਂ ਸਾਨੂੰ ਝੂਠੇ ਕਰੋ ਨਾ, ਬਿਆਨ ਦੇ ਕੇ, ਪੋਲੀਟੀਕਲ ਬਿਆਨ ਦੇ ਕੇ। ਹੁਣ ਤੁਸੀਂ ਦੱਸੋ ਜਾਖੜ ਸਾਹਿਬ ਕੀ ਵੰਡ ਪਾਉ ਨੀਤੀ ਨਹੀਂ ਕਰਨ ਦੇ ਕਿ ਪੰਜਾਬ ਦੇ ਕਿਸਾਨ ਵੱਖਰੇ ਨੇ ਔਰ ਹਿੰਦੁਸਤਾਨ ਦੇ ਬਾਕੀ ਕਿਸਾਨ ਵੱਖਰੇ ਨੇ? ਲੋਕਾਂ ਨੂੰ ਪਾੜਨ ਦੀ ਰਾਜਨੀਤੀ ਕਰਨ ਡਏ ਨਾ, ਜੋ ਬੀਜੇਪੀ ਦੀ ਆਈਡੀਓਲੋਜੀ ਆ। ਦੇਖੋ ਇੱਥੇ ਇਸ ਵਾਰੀ ਝੋਨੇ ਦੀ ਕਿੰਨੀ ਲੁੱਟ ਹੋਈ ਆ। ਐਸਟੀਮੇਟ ਹੈਗਾ 400 ਤੋਂ ਲੈ ਕੇ 500 ਰੁਪਏ ਪਰ ਕੁਇੰਟਲ ਜਿਹੜੀ ਲੁੱਟ ਆ ਝੋਨੇ ਦੀ ਕਿਸਾਨਾਂ ਦੀ ਹੋਈ ਆ। ਕਿੰਨੇ ਕਰਵਾਈ ਆ? ਇਹ ਸਰਕਾਰ ਨੇ ਕਰਵਾਈ ਆ, ਕਾਰਪੋਰੇਟਰਾਂ ਨਾਲ ਮਿਲ ਕੇ ਕਰਵਾਈ ਆ।
ਇਹ ਜਿਹੜੇ ਕਿਸਾਨ ਅੰਦੋਲਨ ਤੇ ਬੈਠੇ ਨੇ ਜੀ, ਉਹਨਾਂ ਦੀ ਇਹ ਘੱਟ ਵਿਕੀ ਆ ਜਾਂ ਫਿਰ ਜਿਹੜੇ ਪਾਰਟੀਆਂ ਦੇ ਮਗਰ ਲੱਗੇ ਪਏ ਨੇ, ਕੋਈ ਆਮ ਆਦਮੀ ਪਾਰਟੀ ਦਾ, ਕੋਈ ਬੀਜੇਪੀ ਦਾ ਜਾਂ ਕੋਈ ਹੋਰ ਪਾਰਟੀਆਂ ਦਾ, ਉਹਨਾਂ ਨੂੰ ਤਾਂ ਫਿਰ ਐਮਐਸਪੀ ਤੋਂ ਵੱਧ ਮਿਲਿਆ ਹੋਊਗਾ ਜੀ ਰੇਟ।
ਜਿਹੜੀਆਂ ਪਾਰਟੀਆਂ ਨੇ ਇਹ ਕਿਸਾਨਾਂ ਦਾ ਸ਼ੋਸ਼ਣ ਕਰਦੀਆਂ ਨੇ, ਆਮ ਜਨਤਾ ਦਾ ਸ਼ੋਸ਼ਣ ਕਰਦੀਆਂ। ਸਾਡੇ ਲੋਕ ਭੋਲੇ ਭਾਲੇ ਨੇ, ਉਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਨੇ। ਲੀਡਰਾਂ ਕੋਲ ਬੜੇ ਮਤਲਬ ਕਿ ਉਹ ਟੈਕਨੀਕ ਇਹੋ ਜਿਹੀ ਹੁੰਦੀ ਕਿ ਲੋਕਾਂ ਨੂੰ ਭਰਮ ਭਾਜ ਪਾ ਦਿੰਦੇ ਨੇ।
ਤੁਸੀਂ ਮਰਨ ਵਰਤ ਤੇ ਬੈਠੇ ਹੋ ਜੀ, 3 ਦਿਨ ਹੋ ਚੁੱਕੇ ਨੇ, ਸਰੀਰ 'ਚ ਕੋਈ ਕਮਜ਼ੋਰੀ ਮਹਿਸੂਸ, ਕੋਈ ਮਨ 'ਚ ਕੋਈ ਗੱਲ ਆਉਂਦੀ ਹੋਵੇ?
ਮੈਂ ਇੱਕ ਪ੍ਰਣ ਕੀਤਾ ਸੀ ਅਗਰ ਡੱਲੇਵਾਲ ਦੀ ਸ਼ਹਾਦਤ ਹੋ ਜਾਂਦੀ ਤੇ ਮੈਂ ਉਸ ਤੋਂ ਬਾਅਦ ਮੈਂ ਬੈਠੂੰਗਾ, ਪਰ ਉਹ ਮੇਰੇ ਮਨ 'ਚ ਗੱਲ ਆਈ ਕਿ ਮੈਂ ਉਸ ਸ਼ਹਾਦਤ ਨੂੰ ਕਿਉਂ ਉਡੀਕਾਂ, ਮੈਂ ਉਹਦੇ ਮੋਢੇ ਨਾਲ ਮੋਢਾ ਜੋੜ ਕੇ ਕਿਉਂ ਨਾ ਚੱਲਾਂ। ਲੇਕਿਨ ਸਾਡਾ ਜਜ਼ਬਾ ਇਹ ਸੀਗਾ ਕਿ ਇਕੱਲਾ ਜਗਜੀਤ ਸਿੰਘ ਡੱਲੇਵਾਲ ਕੋਈ ਸ਼ਹੀਦੀ ਪਾਵੇ, ਅਸੀਂ ਵੀ ਨਾਲ ਚੱਲਾਂਗੇ, ਅਸੀਂ ਉਹਨੂੰ ਦੱਸਾਂਗੇ ਤੇਰੇ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਖੜ੍ਹੇ ਹਾਂ, ਤਾਂ ਕਿ ਉਹਦਾ ਹੌਸਲਾ ਵਧੇ ਔਰ ਜਿਹੜੀ ਕੁੰਭਕਰਨੀ ਦੀ ਸਰਕਾਰ ਸੁੱਤੀ ਪਈ ਆ ਉਹ ਵੀ ਜਾਗੇ। ਤੁਹਾਡੇ ਮਾਧਿਅਮ ਤੋਂ, ਮੀਡੀਆ ਦੇ ਮਾਧਿਅਮ ਤੋਂ ਦੁਨੀਆ ਦੇਖ ਰਹੀ ਆ ਕਿ ਹਿੰਦੁਸਤਾਨ 'ਚ ਲੋਕਤੰਤਰ ਦਾ ਕਿਸ ਤਰ੍ਹਾਂ ਘਾਣ ਹੋ ਰਿਹਾ।
ਆਪਾਂ ਖੁੱਲੇ ਅਸਮਾਨ ਥੱਲੇ ਪੂਰੀ ਦੁਨੀਆ ਨੂੰ ਇਹ ਦਿਖਾਉਣਾ ਚਾਹੁੰਦੇ ਸੀ ਕਿ ਭਾਰਤ ਦੇ ਅੰਦਰ ਲੋਕਾਂ ਦਾ ਜਿਹੜਾ ਵਾ ਹੱਕਾਂ ਦਾ ਦਮਨ ਕਿਸ ਤਰ੍ਹਾਂ ਹੋ ਰਿਹਾ ਵਾ, ਉਹਨਾਂ ਦਾ ਗਲਾ ਕਿਸ ਤਰ੍ਹਾਂ ਘੁੱਟਿਆ ਜਾ ਰਿਹਾ। ਤੁਹਾਡੀ ਮਰਜ਼ੀ ਆ, ਤੁਸੀਂ ਮਾਰਨਾ ਵਾ, ਤੁਸੀਂ ਗੋਲੀ ਮਾਰਨੀ ਆ, ਤੁਸੀਂ ਅੱਥਰੂ ਗੈਸ ਸੁੱਟਣਾ ਵਾ, ਤੁਸੀਂ ਸਾਨੂੰ ਗ੍ਰਿਫਤਾਰ ਕਰਨਾ, ਜੋ ਤੁਹਾਡਾ ਮਨ ਆ, ਜੋ ਤੁਹਾਨੂੰ ਉੱਪਰੋਂ ਆਦੇਸ਼ ਆ, ਤੁਸੀਂ ਮੰਨੋ। ਮੈਨੂੰ ਲੱਗਦਾ ਜਗਜੀਤ ਸਿੰਘ ਡੱਲੇਵਾਲ ਜੀ ਦਾ 53ਵਾਂ ਦਿਨ ਆ। ਜਦੋਂ ਆਪਾਂ ਉਹਨੂੰ ਦੇਖਾਂਗੇ ਨਾ ਵੀ 53 ਦਿਨ ਹੋ ਗਏ ਅੱਜ, ਤੇ ਸਾਣੀ ਤੇ ਕਿਸੇ ਹਾਲੇ ਕਦਮ ਨਹੀਂ ਚੱਲੇ ਆਪਾਂ ਉਹਦੇ ਹਿਸਾਬ ਨਾਲ ਲੱਗਦਾ ਡੋਲ ਨਹੀਂ ਸਕਦਾ। ਹਾਂ, ਜਾਨ ਜਾ ਸਕਦੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਖਨੌਰੀ ਬਾਰਡਰ ਤੇ ਮੌਜੂਦ ਹਾਂ। ਖਨੌਰੀ ਵਿਖੇ ਕਿਸਾਨਾਂ ਦਾ ਅੰਦੋਲਨ ਆ ਜਿਹੜਾ ਉਹ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਹੈ। ਤਕਰੀਬਨ 1 ਸਾਲ ਪੂਰਾ ਹੋਣ ਵਾਲਾ ਹੈ। ਕਿਸਾਨਾਂ ਨੂੰ ਆਪਣੀ ਹੱਕੀ ਮੰਗਾਂ ਮਨਵਾਉਣ ਦੇ ਲਈ ਸੜਕਾਂ ਤੇ ਬੈਠਿਆਂ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਹੈ ਜਿਹੜਾ ਉਹ 53 ਦਿਨ ਹੋ ਚੁੱਕੇ ਨੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਡਟੇ ਹੋਏ ਨੇ। ਸੋ ਉਸ ਤੋਂ ਬਾਅਦ ਕਿਸਾਨ ਹੋਰ ਵੀ ਮਰਨ ਵਰਤ ਤੇ ਡਟਦੇ ਨੇ। ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, ਇਹ ਬਿਲਕੁਲ ਜਿੱਥੇ ਹਰਿਆਣਾ ਪ੍ਰਸ਼ਾਸਨ ਵੱਲੋਂ ਰੋਕਾਂ ਲਗਾਈਆਂ ਗਈਆਂ ਨੇ, ਸੜਕਾਂ ਤੇ ਕੰਧਾਂ ਕੀਤੀਆਂ ਗਈਆਂ ਨੇ, ਉੱਥੇ ਅੱਗੇ ਆ ਕੇ ਕਿਸਾਨਾਂ ਵੱਲੋਂ ਮਰਨ ਵਰਤ ਸਟਾਰਟ ਕੀਤਾ ਗਿਆ ਹੈ। 111 ਕਿਸਾਨ ਨੇ ਜਿਹੜੇ ਉਹ ਮਰਨ ਵਰਤ ਤੇ ਆ ਕੇ ਡਟੇ ਨੇ। ਕਿਸਾਨਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਮਨਵਾਉਣ ਦੇ ਲਈ ਮਰਨ ਵਰਤ ਰੱਖਿਆ ਗਿਆ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ 53 ਦਿਨ ਹੋ ਗਏ ਨੇ ਮਰਨ ਵਰਤ ਤੇ, ਤੇ ਇਹਨਾਂ ਕਿਸਾਨਾਂ ਨੂੰ ਅੱਜ 3 ਦਿਨ ਹੋ ਗਏ ਨੇ। ਜਗਜੀਤ ਸਿੰਘ ਡੱਲੇਵਾਲ ਤੋਂ ਪਹਿਲਾਂ ਸਾਡੀ ਹੋਵੇਗੀ ਸ਼ਹਾਦਤ। ਸੋ ਇਹ ਤਖਤੀਆਂ ਪਾ ਕੇ ਕਿਸਾਨ ਨੇ ਜਿਹੜੇ ਉਹ ਮਰਨ ਵਰਤ ਤੇ ਬੈਠੇ ਨੇ। 111 ਕਿਸਾਨ ਨੇ ਜਿਹੜੇ ਉਹ ਮਰਨ ਵਰਤ ਤੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਅਜਿਹੀ ਠੰਡ ਦੇ ਵਿੱਚ ਸਾਈਡਾਂ ਤੋਂ ਸਾਰੇ ਟੈਂਟ ਖੁੱਲੇ ਨੇ, ਇੱਕ ਲਿਫਾਫਾ ਲਗਾ ਕੇ ਹੀ ਹਵਾ ਰੋਕਣ ਵਾਸਤੇ ਪ੍ਰਬੰਧ ਕੀਤੇ ਗਏ ਨੇ। ਅਜਿਹੀ ਸਰਦੀ ਦੇ ਵਿੱਚ ਆਪਣੇ ਘਰਾਂ ਚੋਂ ਬਾਥਰੂਮ ਕਰਨ ਦੇ ਲਈ ਆਪਣੀਆਂ ਰਜਾਈਆਂ ਚੋਂ ਲੋਕ ਉੱਠਣ ਲੱਗੇ ਤਕਲੀਫ ਮੰਨਦੇ ਨੇ, ਪਰ ਇਹ ਕਿਸਾਨ ਨੇ ਅਜਿਹੇ ਦੇ ਵਿੱਚ ਆਪਣੀ ਹੋਂਦ ਨੂੰ ਬਚਾਉਣ ਦੇ ਲਈ ਅਜਿਹੀ ਠੰਡ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੱਡੇ ਬਜ਼ੁਰਗ ਨੇ ਜਿਹੜੇ ਵੱਡੀਆਂ ਉਮਰਾਂ ਦੇ ਬਜ਼ੁਰਗ ਮਰਨ ਵਰਤ ਤੇ ਬੈਠੇ ਨੇ। ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਦੇ ਲਈ, ਆਪਣੀਆਂ ਫਸਲਾਂ ਨੂੰ ਬਚਾਉਣ ਦੇ ਲਈ ਮਰਨ ਵਰਤ ਰੱਖਿਆ ਗਿਆ ਹੈ। ਕਿਸਾਨ ਆਗੂ ਹਰਦੋ ਝੰਡੇ ਜੀ ਨੇ, ਇੰਦਰ ਸਿੰਘ ਹਰਦੋ ਝੰਡੇ ਜੀ, ਗੱਲ ਕਰਾਂਗੇ। ਇਹਨਾਂ ਦੀ ਅਗਵਾਈ ਵਿੱਚ ਇਹ 111 ਕਿਸਾਨ ਨੇ ਜਿਹੜੇ ਉਹ ਮਰਨ ਵਰਤ ਤੇ ਡਟੇ ਹੋਏ ਨੇ। ਹਾਂਜੀ ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹੋਰ ਸਿਹਤਾਂ ਕਿੱਦਾਂ ਜੀ? ਚੜ੍ਹਦੀ ਕਲਾ ਚ?
ਫਸਟ ਕਲਾਸ, ਚੜ੍ਹਦੀ ਕਲਾ ਜੀ, ਸਾਡੀ ਕਲਾ। ਹਾਂਜੀ।
ਬੜਾ ਲੰਮਾ ਟਾਈਮ ਹੋ ਗਿਆ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ, 53 ਦਿਨ ਹੋ ਗਏ ਨੇ। ਸਰਕਾਰਾਂ ਟਸ ਤੋਂ ਮਸ ਨਹੀਂ ਹੋ ਰਹੀਆਂ, ਫਿਰ ਵੀ ਅਜਿਹਾ ਸਖਤ ਫੈਸਲਾ ਲਿੱਤਾ ਗਿਆ। 111 ਕਿਸਾਨ ਫੇਰ ਮਰਨ ਵਰਤ ਤੇ ਬੈਠ ਗਏ ਨੇ ਜੀ। ਪਹਿਲਾਂ ਤਾਂ ਉਹਨਾਂ ਦੀ ਸਾਰ ਨਹੀਂ ਲੱਤੀ, ਕੀ ਲੱਗਦਾ ਹੁਣ ਸਰਕਾਰਾਂ ਟਸ ਤੋਂ ਮਸ ਹੋਣਗੀਆਂ?
ਦੇਖੋ, ਇਹ ਸਾਰੀਆਂ ਚੀਜ਼ਾਂ ਨਾ ਅਸੀਂ ਇਤਿਹਾਸ ਤੋਂ ਸਿੱਖੀਆਂ ਨੇ।
ਜੀ।
ਦੂਸਰਾ, ਜਿਹੜੀ ਸਾਡੀ ਜਨ ਭਾਵਨਾ ਸੀ, ਜਿਹੜੀ ਇੱਥੇ ਯੋਧੇ ਲੜ ਰਹੇ ਸਾਡੇ, ਕਿ ਸਾਡਾ ਆਗੂ ਜਗਜੀਤ ਸਿੰਘ ਡੱਲੇਵਾਲ ਇਕੱਲਾ ਹੀ ਕਿਉਂ ਮਰੇ?
ਹੂੰ।
ਉਹ ਤਿਲ ਤਿਲ ਕਰਕੇ 50 ਦਿਨ ਉਸ ਦਿਨ ਹੋ ਗਏ ਸੀ ਜਿਸ ਦਿਨ ਆਪਾਂ ਐਲਾਨ ਕੀਤਾ ਸੀਗਾ ਕਿ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਰੀ।
ਹੂੰ।
ਸਰਕਾਰ ਸੋਚਦੀ ਵੀ ਇੱਕ ਡੱਲੇਵਾਲ ਬੈਠਾ ਕੀ ਹੋਣ ਡਿਆ, ਤੇ ਆਪਾਂ ਕਿਉਂ ਨਾ ਕੋਸ਼ਿਸ਼ ਕਰੀਏ 111 ਡੱਲੇਵਾਲ ਜਿਹੜੇ ਹੋਰ ਬਣਾ ਕੇ ਬਿਠਾਈਏ ਉੱਥੇ।
ਹੂੰ। ਹੂੰ।
ਤੁਹਾਨੂੰ ਯਾਦ ਹੋਣਾ ਇਤਿਹਾਸ ਕਿ ਜਦੋਂ ਆਪਾਂ ਟ੍ਰੇਨਾਂ ਰੋਕੀਆਂ ਸੀ ਆਪਣੇ ਸੰਗਤ ਨੂੰ ਲੰਗਰ ਛਕਾਉਣ ਵਾਸਤੇ, ਤਾਂ ਸਰਕਾਰ ਰੋਕਣਾ ਨਹੀਂ ਚਾਹੁੰਦੀ, ਸਾਡੇ ਯੋਧੇ ਅੱਗੇ ਲੰਮੇ ਪੈ ਗਏ ਸੀਗੇ, ਟ੍ਰੇਨ ਰੋਕੀ, ਲੰਗਰ ਛਕਾਇਆ, ਫਿਰ ਅੱਗੇ ਜਾਣ ਦਿੱਤਾ।
ਹੂੰ।
ਮੈਨੂੰ ਲੱਗਦਾ ਕਿ ਸਾਡੇ ਗੁਰੂਆਂ ਪੀਰਾਂ ਦਾ ਇਤਿਹਾਸ ਜਿਹੜਾ, ਸਾਡੇ ਖਾਲਸੇ ਨੇ ਜੋ ਕੁਰਬਾਨੀਆਂ ਕੀਤੀਆਂ ਨੇ ਜ਼ਬਰ ਜ਼ੁਲਮ ਦੇ ਖਿਲਾਫ। ਦੇਖੋ, ਪੰਜਾਬੀ ਜਿਹੜੇ ਨੇ ਕਦੀ ਕਿਸਾਨ ਹੋਇਆ, ਪੰਜਾਬੀ ਹੋਏ, ਕਿਸੇ ਵੀ ਜ਼ੁਲਮ ਨੂੰ ਹੁੰਦਿਆਂ ਦੇਖ ਨਹੀਂ ਸਕਦੇ। ਔਰ ਸਾਡਾ ਫਰਜ਼ ਬਣਦਾ ਕਿ ਜਦੋਂ ਕੋਈ ਇਹੋ ਜਿਹਾ ਜ਼ੁਲਮ ਸਾਡੇ ਨਾਲ ਪਿਛਲੇ 68 ਸਾਲ ਤੋਂ ਹੋ ਰਿਹਾ, ਔਰ ਸਾਡੇ ਜਰਨੈਲ ਨੇ ਸੋਚਿਆ ਪਿਛਲੇ 68 ਸਾਲ ਤੋਂ ਕੋਈ ਐਸਾ ਲੀਡਰ ਨਿਕਲਿਆ ਨਹੀਂ ਜਿਹੜਾ ਆਪਣੀ ਕੁਰਬਾਨੀ ਦੇਣ ਵਾਸਤੇ ਤਿਆਰ ਹੋਵੇ। ਲੋਕਾਂ ਨੂੰ ਡਾਂਗਾਂ ਫਰਵਾ ਕੇ, ਲੋਕਾਂ ਦੇ ਬੱਚੇ ਮਰਵਾ ਕੇ ਜ਼ਰੂਰ ਆਪਾਂ ਅੰਦੋਲਨ ਚਲਾਉਂਦੇ ਰਹੇ, ਆਪਣੀਆਂ ਰੋਟੀਆਂ ਸੇਕਦੇ ਰਹੇ ਹਾਂ।
ਹੂੰ।
ਉਹਨਾਂ ਆਪਣੇ ਆਪ ਨੂੰ ਸ਼ਹਾਦਤ ਵਾਸਤੇ ਪੇਸ਼ ਕੀਤਾ ਔਰ ਉਹਨਾਂ ਤੋਂ ਹੀ ਸਿੱਖਿਆ ਲੈ ਕੇ ਆਪਾਂ ਸੋਚਿਆ ਕਿ ਜਦੋਂ ਇੰਨੇ ਦਿਨ ਤੋਂ ਸਰਕਾਰ ਨਹੀਂ ਟਸ ਤੋਂ ਮਸ ਹੋ ਰਹੀ, ਤੇ ਕਿਉਂ ਨਾ ਆਪਾਂ ਵੀ ਉਸੇ ਅੱਗ ਦੇ ਵਿੱਚ ਕੁੱਦੀਏ।
ਹੂੰ।
ਹੋ ਸਕਦਾ ਸਰਕਾਰ ਦੇ ਕੰਨ ਤੇ ਜਿਹੜੀ ਕੁੰਭਕਰਨੀ ਨੀਂਦ ਆ ਉਹ ਜਾਗੇ। ਕਿਉਂਕਿ ਜਿਹੜੀਆਂ ਮੰਗਾਂ ਨੇ, ਦੇਖੋ ਇਹ ਮੰਗਾਂ ਜਿਹੜੀਆਂ ਨੇ ਸਰਕਾਰ ਨੇ ਲਿਖਤੀ ਪ੍ਰਵਾਨਗੀ ਦਿੱਤੀ ਹੋਈ ਸਾਨੂੰ, ਸਿਰਫ ਇਹਨਾਂ ਦੇ ਕਾਨੂੰਨ ਬਣਾ ਕੇ ਲਾਗੂ ਕਰਨਾ, ਉਹ ਕਰ ਨਹੀਂ ਰਹੀ।
ਜੀ। ਹੂੰ।
ਦੂਜੀ ਗੱਲ, ਜਿਹੜੀ ਸਾਡੀ ਸਭ ਤੋਂ ਵੱਡੀ ਮੰਗ ਐਮਐਸਪੀ ਦੀ ਆ, ਇਹ 'ਤੇ ਕੋਈ ਕੋਸਟ ਨਹੀਂ ਹੈ, ਕੋਈ ਪੈਸਾ ਨਹੀਂ ਖਰਚ ਹੋਣਾ। ਐਮਐਸਪੀ ਗਰੰਟੀ ਕਾਨੂੰਨ ਦੀ ਜਿਹੜੀ ਮੰਗ ਆ, ਉੱਤੇ ਕੋਈ ਪੈਸਾ ਨਹੀਂ ਖਰਚ ਹੁੰਦਾ। ਸਵਾਮੀਨਾਥਨ ਰਿਪੋਰਟ ਤੇ ਪੈਸੇ ਖਰਚ ਹੋਣੇ ਆ, ਉੱਤੇ ਵੀ ਅਸੀਂ ਤਰਕ ਕਰਨ ਨੂੰ ਤਿਆਰ ਆ ਕਿ ਸਰਕਾਰ ਕਹਿੰਦੀ ਹੈ ਬਜਟ ਵਿਗੜੂ ਦੇਸ਼ ਦਾ, ਅਸੀਂ ਕਹਿੰਦੇ ਬਜਟ ਨਹੀਂ ਵਿਗੜ ਜੂਗਾ, ਤੁਹਾਡੇ ਆਮਦਨ ਦਾ ਇੱਕ ਸਾਧਨ ਬਣ ਜੂਗਾ।
ਹੂੰ।
ਅਗਰ ਤੁਸੀਂ C250 ਦਿੰਦੇ ਹੋ ਨਾ ਔਰ ਫਸਲਾਂ ਦੀ ਪ੍ਰੋਕਿਉਰਮੈਂਟ ਕਰਦੇ ਹੋ, ਤੁਹਾਡੀ ਇੱਕ ਇਨਕਮ ਦਾ ਸਾਧਨ ਬਣ ਜੂਗਾ।
ਹੂੰ।
ਹੁਣ ਤਾਂ ਤੁਸੀਂ ਇੱਕ ਡੀਏ ਦਿੰਦੇ ਆ ਨਾ 4%, ਉਹ ਤੇ ਵੇਸਟ ਹੋ ਜਾਂਦਾ ਨਾ, ਕਰਮਚਾਰੀ ਲੈ ਜਾਂਦੇ ਆ।
ਹੂੰ। ਹੂੰ।
ਲੇਕਿਨ ਜਿਹੜਾ ਐਮਐਸ C250 ਦਾ ਫਾਰਮੂਲਾ ਲਾਗੂ ਹੋਣ ਤੇ, ਐਮਐਸਪੀ ਗਰੰਟੀ ਕਾਨੂੰਨ ਲਾਗੂ ਹੋਣ ਤੇ ਪ੍ਰੋਕਿਉਰਮੈਂਟ ਦੀ ਗਰੰਟੀ ਸਰਕਾਰ ਲੈ ਲੇ, ਤੇ ਅੱਜ ਮੰਨ ਲਓ 70 ਨੂੰ ਕਣਕ ਆਪਾਂ ਵੇਚੀ ਕਿਸਾਨ ਨੇ, ਅੱਜ ਮਾਰਕੀਟ ਰੇਟ 3500 ਆ।
ਹੂੰ। ਹੂੰ। ਹੂੰ।
ਅਗਰ ਇਹੀ ਕਣਕ ਸਰਕਾਰ ਕੋਲ ਹੁੰਦੀ ਤੇ ਮੰਨ ਲਓ 3500 ਨੂੰ ਵੇਚ, ਥੋੜ੍ਹਾ ਤਰਸ ਕਰਕੇ ਲੋਕਾਂ ਨੂੰ 3000 ਨੂੰ ਵੇਚਦੀ ਤੇ 700 ਰੁਪਏ ਪਰ ਕੁਇੰਟਲ ਪ੍ਰੋਫਿਟ ਹੋਣਾ ਸੀਗਾ। ਉਹੀ ਪ੍ਰੋਫਿਟ ਲੋਕਾਂ ਦੇ ਉੱਤੇ ਖਰਚ ਕਰ ਸਕਦੀ ਸੀ।
ਹੂੰ।
ਲੇਕਿਨ ਸਰਕਾਰ ਆਪਣੇ ਚੰਦ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਵਾ ਉਹਨਾਂ ਦੀ ਝੋਲੀ ਭਰਨ ਤੇ ਲੱਗੀ ਹੋਈ ਆ। ਖਾਣੀਆਂ ਦੋ ਰੋਟੀਆਂ ਨੇ ਹਰ ਇੱਕ ਨੇ, ਭਾਵੇਂ ਜਿੱਡਾ ਮਰਜ਼ੀ ਕੋਈ ਵੱਡਾ ਹੋ ਜਾਏ, ਸੋਨੇ ਦੀ ਥਾਲੀ ਖਾ ਲੂਗਾ, ਚਾਂਦੀ 'ਚ ਖਾ ਲੂਗਾ, ਕੀ ਕਰ ਲੂਗਾ?
ਹੂੰ।
ਡਾਕਟਰ ਪਹਿਲੀ ਗੱਲ ਤਾਂ ਉਹ ਵੀ ਮਨਾ ਕਰਨ ਵੀ ਤੁਹਾਨੂੰ ਰੋਟੀ ਖਾਣੀ ਮਨਾ ਵਾ, ਤੁਸੀਂ ਇਹ ਤੁਹਾਨੂੰ ਸ਼ੂਗਰ ਹੋਈ ਹੋ ਗਿਆ। ਮੈਂ ਕਹਿੰਦਾ ਉਹਨਾਂ ਦੇ ਕਮਰੇ ਪੈਸੇ ਤਿਜੋਰੀਆਂ ਭਰਨੋਂ, ਲੱਖਾਂ ਕਰੋੜ ਕਿਸਾਨ ਬੈਠੇ ਨੇ, ਇਹਨਾਂ ਦੀ ਤਿਜੋਰੀਆਂ ਭਰ ਦਿਓ।
ਹੂੰ।
ਹੁਣ ਕਹਿੰਦਾ ਜੀ ਫਾਰਮੇਸੀ ਐਕਟ ਬਣਾਇਆ ਕਾਰਪੋਰੇਟ ਵਾਸਤੇ, ਉਹਦੇ 'ਚ ਇਹਨਾਂ ਨੇ 14.5 ਲੱਖ ਕਰੋੜ ਦੇ 14 ਲੱਖ 56 ਕਰੋੜ ਹਜ਼ਾਰ ਕਰੋੜ ਦਾ ਇਹਨਾਂ ਲੱਖ ਕਰੋੜ ਦਾ ਇਹਨਾਂ ਕਰਜ਼ਾ ਮਾਫ ਕਰਤਾ ਕਾਰਪੋਰੇਟਸ ਦਾ।
ਜੀ। ਹੂੰ।
ਤੁਸੀਂ ਦੇਖੋ, ਇੰਨੇ ਅਮਾਉਂਟ ਦੇ ਵਿੱਚ ਮੈਨੂੰ ਲੱਗਦਾ ਵੀ ਲੱਖਾਂ ਨਹੀਂ ਕਰੋੜਾਂ ਕਿਸਾਨ ਜਿਹੜੇ ਕਵਰ ਹੋ ਜਾਣੇ ਸੀ ਕਰਜ਼ਾ ਮੁਕਤੀ ਦੇ ਵਿੱਚ। ਹੈਰਾਨੀ ਹੁੰਦੀ ਆ ਕਿ ਤੁਸੀਂ 4-500 ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਕਾਨੂੰਨ ਬਣਾ ਸਕਦੇ ਹੋ, ਲੇਕਿਨ ਇਸ ਦੇਸ਼ ਦੇ ਲੱਖਾਂ ਕਰੋੜਾਂ ਕਿਸਾਨਾਂ ਮਜ਼ਦੂਰਾਂ ਵਾਸਤੇ ਕਾਨੂੰਨ ਨਹੀਂ ਬਣਾ ਸਕਦੇ।
ਪਰ ਸੁਨੀਲ ਜਾਖੜ ਦਾ ਪਿੱਛੇ ਬਿਆਨ ਆਇਆ ਜੀ, ਤੁਸੀਂ ਸੁਣਿਆ ਹੋਣਾ, ਉਹ ਕਹਿੰਦੇ ਜੀ ਦੇਖੋ ਐਮਐਸਪੀ ਪੰਜਾਬ ਲਈ ਸਹੀ ਨਹੀਂ ਹੈਗੀ, ਇਹ ਤਾਂ ਅੰਦੋਲਨ ਕਰਕੇ ਜਿੱਦਾਂ ਇੱਕ ਬਿਮਾਰੀ ਸਹੇੜ ਰਹੇ ਹਾਂ ਉਹ ਕੰਮ ਆ, ਅੰਦੋਲਨ ਕਰਕੇ ਐਮਐਸਪੀ ਲੈਣਾ, ਐਮਐਸਪੀ ਤੇ ਬਹੁਤ ਸਾਰੀਆਂ ਸ਼ਰਤਾਂ ਰੱਖ ਦੇਣੀਆਂ ਨੇ ਸਰਕਾਰ ਨੇ, ਇਹ ਸਹੀ ਨਹੀਂ ਹੈਗੀ। ਫਸਲ ਖਰੀਦੀ ਨਹੀਂ ਜਾਣੀ, ਜੇ ਕਿਸੇ ਦੇ 50 ਕਿੱਲੇ ਨੇ ਉਹਦੀ 2 ਕਿੱਲਿਆਂ ਦੀ ਖਰੀਦੀ ਜਾਊਗੀ, ਬਾਕੀ ਬੈਠਾ ਰਹੂ।
ਜਾਖੜ ਸਾਹਿਬ ਜਦੋਂ ਪਿਛਲੀ ਪੁਰਾਣੀ ਪਾਰਟੀ ਸੀਗੇ, ਉਦੋਂ ਇਹ ਇਸੇ ਐਮਐਸਪੀ ਦਾ ਗੁਣਗਾਨ ਗਾਉਂਦੇ ਸੀਗੇ ਮੈਨੂੰ ਲੱਗਦਾ ਕਿ ਜਾਖੜ ਸਾਹਿਬ ਦੀ ਜਾਂ ਤੇ ਉਮਰ ਜ਼ਿਆਦਾ ਹੋਈ ਆ ਜਾਂ ਪਾਰਟੀਆਂ ਬਦਲ ਬਦਲ ਕੇ ਜਿਹੜੀ ਉਹਨਾਂ ਦੀ ਮਾਨਸਿਕ ਦਸ਼ਾ ਨਾ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿੱਥੇ ਮੈਂ ਕੀ ਬੋਲਣਾ ਵਾ।
ਜੀ।
ਹੈਰਾਨੀ ਵਾਲੀ ਗੱਲ ਤਾਂ ਇਹ ਆ ਕਿ ਅਸੀਂ ਜਾਖੜ ਸਾਹਿਬ ਨੂੰ ਚੈਲੰਜ ਕੀਤਾ ਸੀਗਾ ਕਿ ਕਿਸਾਨ ਭਵਨ ਵਿੱਚ ਆ ਜਾਓ, ਸਾਡੇ ਨਾਲ ਬੈਠ ਕੇ ਟੇਬਲ ਤੇ ਤਰਕ ਕਰ ਲਓ। 4 ਘੰਟੇ ਅਸੀਂ ਕਿਸਾਨ ਭਵਨ 'ਚ ਵੇਟ ਕੀਤੀ, ਕੋਈ ਪਾਰਟੀ ਦਾ ਨੁਮਾਇੰਦਾ ਨਹੀਂ ਪਹੁੰਚਿਆ, ਕੋਈ ਉਹਨਾਂ ਦਾ ਸੀਨੀਅਰ ਲੀਡਰਸ਼ਿਪ ਨਹੀਂ ਪਹੁੰਚੀ। ਅਸੀਂ ਇਹ ਗੱਲ ਆਖੀ ਸੀ ਕਿ ਜਦੋਂ ਵੀ ਗੱਲ ਕਰਨੀ ਟੇਬਲ ਤੇ ਬਹਿ ਕੇ ਗੱਲ ਕਰੋ, ਤਾਂ ਸਾਨੂੰ ਝੂਠੇ ਕਰੋ ਨਾ ਬਿਆਨ ਦੇ ਕੇ, ਪੋਲੀਟੀਕਲ ਬਿਆਨ ਦੇ ਕੇ। ਹੁਣ ਤੁਸੀਂ ਦੱਸੋ, ਜਾਖੜ ਸਾਹਿਬ ਕੀ ਵੰਡ ਪਾਉ ਨੀਤੀ ਨਹੀਂ ਕਰਨ ਦੇ ਕਿ ਪੰਜਾਬ ਦੇ ਕਿਸਾਨ ਵੱਖਰੇ ਨੇ ਔਰ ਹਿੰਦੁਸਤਾਨ ਦੇ ਬਾਕੀ ਕਿਸਾਨ ਵੱਖਰੇ ਨੇ? ਲੋਕਾਂ ਨੂੰ ਪਾੜਨ ਦੀ ਰਾਜਨੀਤੀ ਕਰਨ ਡਏ ਨਾ, ਜੋ ਬੀਜੇਪੀ ਦੀ ਆਈਡੀਓਲੋਜੀ ਆ ਉਹਨੂੰ ਅੱਗੇ ਵਧਾ ਰਹੇ ਆ ਨਾ। ਅਸੀਂ ਤੇ ਇਹ ਚਾਹੁੰਦੇ ਕਿ ਪੂਰੇ ਦੇਸ਼ ਦੇ ਕਿਸਾਨਾਂ ਦਾ ਭਲਾ ਹੋਵੇ, ਠੀਕ ਹੈ ਨਾ? ਅਸੀਂ ਅਗਰ ਉਹਦੇ ਮਾਨਸਿਕਤਾ ਵਾਲੇ ਹੁੰਦੇ ਤਾਂ ਅਸੀਂ ਕਹਿੰਦੇ ਠੀਕ ਹੈ, ਪੰਜਾਬ ਤੇ ਐਮਐਸਪੀ ਮਿਲ ਰਹੀ, ਹੋਰ ਦੋ ਚਾਰ ਫਸਲਾਂ ਤੇ ਲੈ ਲੈਂਦੇ, ਅਸੀਂ ਆਰਾਮ ਨਾਲ ਬੈਠ ਜਾਂਦੇ। ਲੇਕਿਨ ਸਾਡਾ ਉਹ ਕੰਮ ਨਹੀਂ। ਸਾਡਾ ਕੰਮ, ਅਸੀਂ ਉਹ ਚੀਜ਼ਾਂ ਵੇਖੀਆਂ ਨੇ ਕਿ ਬਿਹਾਰ ਦੇ, ਯੂਪੀ ਦੇ ਵਿੱਚ ਔਰ ਮਹਾਰਾਸ਼ਟਰ ਦੇ 1200-1300 ਨੂੰ ਕਣਕ ਝੋਨਾ ਵਿਕਦਾ ਵਾ, ਫਸਲਾਂ ਘੱਟ ਰੇਟ ਤੇ ਵਿਕਦੀਆਂ ਨੇ, ਕਿਸਾਨ ਵਿਚਾਰੇ ਇੰਨੇ ਜ਼ਿਆਦਾ ਮਤਲਬ ਆਹਤ ਨੇ ਅੱਧੇ ਰੇਟ ਤੇ।
ਪਰ ਤੁਸੀਂ ਕਿਹਾ ਬਿਹਾਰ ਯੂਪੀ 'ਚ ਇਦਾਂ ਦੇ ਹਾਲਾਤ ਨੇ, ਉੱਥੋਂ ਦੇ ਕਿਸਾਨ ਉਹਨੇ ਉੱਠ ਨਹੀਂ ਰਹੇ ਜੀ, ਜਾਗਰੂਕ ਨਹੀਂ ਹੈਗੇ, ਕਿਉਂ ਨਹੀਂ ਆ ਰਹੇ? ਪੰਜਾਬ ਇਹ ਅੰਦੋਲਨਾਂ 'ਚ ਦਿਖਾਈ ਦੇ ਰਿਹਾ ਜੀ।
ਤੁਸੀਂ ਇਹ ਦੱਸੋ, ਜੋ ਦੇਸ਼ ਆਜ਼ਾਦ ਹੋਇਆ ਸਭ ਤੋਂ ਜ਼ਿਆਦਾ ਕੁਰਬਾਨੀਆਂ ਕਿਹਨੇ ਕੀਤੀਆਂ? ਇਸੇ ਖਿੱਤੇ ਨੇ ਕੀਤੀਆਂ, ਮਹਾ ਪੰਜਾਬ ਨੇ। ਅੱਜ ਮੈਂ ਉੱਥੋਂ ਦੇ ਲੋਕ, ਪਿਛਲੀਆਂ ਵਾਰੀ ਮੈਂ ਇਸੇ ਅੰਦੋਲਨ ਦੇ ਵਿੱਚ ਆਪਾਂ 7 ਸਟੇਟਾਂ ਦੀ ਮੈਂ ਸੀ, ਕੋਈ 5-6 ਆਗੂ ਗਏ ਸੀ ਪੂਰੇ ਹਿੰਦੁਸਤਾਨ ਦੇ ਵਿੱਚ, ਮੈਂ 7 ਸਟੇਟਾਂ ਘੁੰਮ ਕੇ ਆਇਆ ਸੀ। ਅਸੀਂ ਉੱਥੇ ਦੇਖਿਆ ਕਿ ਉਹਨਾਂ ਲੋਕਾਂ ਕੋਲ ਇੰਨੀ ਸਮਰੱਥਾ ਨਹੀਂ ਹੈ ਕਿ ਉਹ ਮਾਰਕੀਟ ਤੱਕ ਵੀ ਜਾ ਸਕਣ। ਤੁਸੀਂ ਹੈਰਾਨ ਹੋਵੋਗੇ ਉਹਨਾਂ ਦੇ ਲੋਕਾਂ ਦਾ ਰਹਿਣ ਸਹਿਣ, ਉਹਨਾਂ ਦੇ ਇੱਥੇ ਇੱਕ ਅੰਦੋਲਨ ਸ਼ਾਮਲ ਹੋਣੀ ਦੂਰ ਦੀ ਗੱਲ ਆ, ਉਹਨਾਂ ਆਪਣੇ ਸ਼ਹਿਰ ਜਾਣਾ ਹੋਵੇ ਨਾ ਤੇ ਬੜੀ ਮੁਸ਼ਕਲ ਹੁੰਦੀ ਉਹਨਾਂ ਵਾਸਤੇ ਉੱਥੇ।
ਕਿਉਂ ਉਹਨਾਂ ਦੇ ਹਾਲਾਤ ਇਦਾਂ ਦੇ ਕਿਉਂ ਨੇ ਜੀ? ਹੈਗੇ ਤਾਂ ਉਹ ਵੀ ਕਿਸਾਨ।
ਅਸੀਂ ਇੱਥੇ ਫਸਲ ਵੇਚਣ ਦੇ 2270 ਰੁਪਏ ਨਾਲ, 2000 ਨੂੰ, ਉਹਨਾਂ ਦੀ ਫਸਲ ਵਿਕਣ ਦੀ 1300 ਰੁਪਏ ਨੂੰ, ਕਿਤੇ 1200 ਨੂੰ, ਔਰ ਉਹ ਵੀ ਓਨੀ ਜਿੰਨੀ ਵਪਾਰੀ ਨੂੰ ਚਾਹੀਦੀ ਆ। ਤੁਸੀਂ ਤੁਹਾਡੇ ਪੱਤਰਕਾਰ ਮੀਡੀਆ ਜਿਹੜਾ ਵਾ ਇਹ ਸਾਰਾ ਕਵਰ ਕਰਦਾ ਕਿੰਨਾ ਝੋਨਾ ਜੋ ਹੈ ਉਹ ਦੂਜੀਆਂ ਸਟੇਟਾਂ ਤੋਂ ਆਉਂਦਾ ਵਾ, ਸਸਤਾ ਲੈ ਕੇ ਇੱਥੇ ਐਮਐਸਪੀ ਤੋਂ ਉਹਦੀ ਜੇ ਫਾਰਮ ਜੇ ਬਣਦੇ ਨੇ।
ਉਹ ਲੋਕ ਮੰਨ ਲਓ ਅਸੀਂ ਤੇ 2270 ਨਾਲ ਹੀ ਤਰਾਸ ਤਰਾਸ ਕਰਨੇ ਕਰਜ਼ਾਈ ਹੋਏ ਪਏ ਆ, ਔਰ ਉਹ ਲੋਕ ਵਿਚਾਰੇ ਜਿਹੜੇ 2270 2300 ਵਾਲਾ ਜਿਹੜਾ ਵਾ ਉਹ 12 1300 ਨੂੰ ਵੇਚਣਗੇ ਤੇ ਕਿੱਥੋਂ ਉਹਨਾਂ ਕੋਲ ਕਿੱਥੋਂ ਇੰਨੇ ਪੈਸੇ ਆਉਣਗੇ? ਉਹਦੇ ਬੱਚੇ ਕਿਸ ਤਰ੍ਹਾਂ ਸਕੂਲਾਂ 'ਚ ਪੜ੍ਹਦੇ ਨੇ? ਤੁਸੀਂ ਜਾ ਕੇ ਉੱਥੇ ਉਹਨਾਂ ਦਾ ਰਹਿਣ ਸਹਿਣ ਦਾ ਜੋ ਤਰੀਕਾ ਉਹ ਅਸੀਂ ਦੇਖ ਕੇ ਆਏ ਆ। ਮੈਂ ਆਰਮੀ 'ਚ ਵੀ ਰਿਹਾ, ਬੜੀਆਂ ਸਟੇਟਾਂ ਘੁੰਮੀਆਂ ਨੇ।
ਜੀ।
ਪੰਜਾਬ ਜਿੰਨਾ ਸਮਰੱਥ ਜਾਂ ਹਰਿਆਣਾ ਜਿੰਨਾ ਸਮਰੱਥ ਕਿਸਾਨ ਜਿਹੜਾ ਵਾ ਕਿਤੇ ਨਹੀਂ ਹੈਗਾ। ਲੇਕਿਨ ਸਾਡੇ ਵਾਸਤੇ ਪ੍ਰਾਇਓਰਟੀ ਕੀ ਆ? ਦੇਖੋ, ਇੱਥੇ ਇਸ ਵਾਰੀ ਝੋਨੇ ਦੀ ਕਿੰਨੀ ਲੁੱਟ ਹੋਈ ਆ। ਐਸਟੀਮੇਟ ਹੈਗਾ 400 ਤੋਂ ਲੈ ਕੇ 500 ਰੁਪਏ ਪਰ ਕੁਇੰਟਲ ਜਿਹੜੀ ਲੁੱਟ ਆ ਝੋਨੇ 'ਚ ਕਿਸਾਨਾਂ ਦੀ ਹੋਈ ਆ। ਕਿਹਨੇ ਕਰਵਾਈ ਆ? ਇਹ ਸਰਕਾਰ ਨੇ ਕਰਵਾਈ ਆ, ਕਾਰਪੋਰੇਟਰਾਂ ਨਾਲ ਮਿਲ ਕੇ ਕਰਵਾਈ ਆ। ਸਪੇਸ ਨਹੀਂ ਬਣਾਈ। ਕਿਹਨੇ ਬਣਾਉਣੀ ਸਪੇਸ? ਕਿਸਾਨ ਨੇ ਬਣਾਉਣੀ ਸਪੇਸ? ਸਪੇਸ ਸੈਂਟਰ ਗਵਰਨਮੈਂਟ ਦਾ ਕੰਮ ਸੀ ਇੱਥੋਂ ਲਿਫਟਿੰਗ ਕਰਨੀ, ਰਾਈਸ ਲਿਫਟਿੰਗ ਕਰਨੀ, ਉਹ ਕੀਤੀ ਨਹੀਂ ਆ ਲਿਫਟਿੰਗ ਇਹਨਾਂ ਨੇ। ਮੰਨ ਲਓ ਉਹ ਲਿਫਟਿੰਗ ਜਿਹੜੀ ਕਰਦੇ ਸਹੀ ਟਾਈਮ ਤੇ। ਦੂਜੀ ਗੱਲ ਆ, ਕੋਈ ਕੈਪ ਨਹੀਂ, ਗਰੰਟੀ ਕਾਨੂੰਨ ਨਹੀਂ ਆ ਨਾ। ਐਮਐਸਪੀ ਗਰੰਟੀ ਕਾਨੂੰਨ ਹੋਵੇ ਕਿ ਜਿਹੜਾ ਬੰਦਾ ਐਮਐਸਪੀ ਤੋਂ ਘੱਟ ਖਰੀਦੂਗਾ ਉਹ ਤੋਂ ਸਜ਼ਾ ਦਾ ਪ੍ਰਾਵਧਾਨ ਹੋਊਗਾ। ਇਲਾਹਾਬਾਦ ਹਾਈ ਕੋਰਟ ਦਾ ਇੱਕ ਫੈਸਲਾ ਆਇਆ ਸੀਗਾ ਮੱਧ ਪ੍ਰਦੇਸ਼ ਦੇ ਵਿੱਚ, ਸੌਰੀ, ਇਲਾਹਾਬਾਦ ਹਾਈ ਕੋਰਟ ਦਾ ਜਾਂ ਜਬਲਪੁਰ ਹਾਈ ਕੋਰਟ, ਮੈਨੂੰ ਹੁਣ ਯਾਦ ਨਹੀਂ ਇੰਨਾ ਦਿਮਾਗ ਦੇ ਵਿੱਚ।
ਜੀ,
ਉਹਨਾਂ ਨੇ ਕਿਹਾ ਸੀ ਕਿ ਐਮਐਸਪੀ ਤੋਂ 1 ਰੁਪਈਆ ਘੱਟ ਵੀ ਅਗਰ ਬੋਲੀ ਸ਼ੁਰੂ ਹੁੰਦੀ ਆ ਨਾ, ਤੇ ਉੱਥੇ ਜਿਹੜੀ ਸਜ਼ਾ ਦਾ ਪ੍ਰਾਵਧਾਨ ਜਿਹੜਾ ਵਾ ਉਹ ਹੋਣਾ ਚਾਹੀਦਾ, ਉਸ ਤੋਂ ਘੱਟ ਬੋਲੀ ਨਹੀਂ ਹੋਣੀ ਚਾਹੀਦੀ। ਸਾਡੇ ਕੀ ਇੱਥੇ ਹੁੰਦਾ, 2320 ਝੋਨੇ ਦਾ ਮੁੱਲ ਆ, ਉਹ ਕਹਿੰਦਾ 1900 ਲੈਣਾ, ਅਗਲਾ ਵਪਾਰੀ ਕਹਿੰਦਾ 1920 ਲੈ ਲਾ। ਇਸ ਤਰ੍ਹਾਂ ਲੁੱਟ ਹੁੰਦੀ ਆ। ਉਹ ਲੁੱਟ ਅਗਰ ਗਰੰਟੀ ਨੂੰ ਤਾਂ ਬੰਦ ਹੋ ਜਾਊਗੀ, ਠੀਕ ਆ। ਦੂਸਰੀ ਗੱਲ ਆ, ਸਰਕਾਰ ਪ੍ਰੋਕਿਉਰ ਕਰੇ। ਮੈਂ ਕਹਿੰਦਾ 2270 ਨੂੰ ਕਣਕ ਵੇਚ ਕੇ ਅਸੀਂ ਵੇਚੀ ਆ, 3500 ਨੂੰ ਹੁਣ ਵਿਕਣ ਡਈ ਆ ਬਾਜ਼ਾਰ ਦੇ ਵਿੱਚ। ਸਰਕਾਰ ਪ੍ਰੋਕਿਉਰ ਕਰਦੀ, ਸਰਕਾਰ ਵੇਚਦੀ, ਹੁਣ 3000 ਨੂੰ ਵੇਚਦੀ, 700 ਰੁਪਏ ਫਾਇਦਾ ਹੁੰਦਾ, ਉਹ ਆਪਣੇ ਲੋਕਾਂ ਦੇ ਖਰਚ ਕਰਦੀ।
ਇਹ ਜਿਹੜੇ ਕਿਸਾਨ ਅੰਦੋਲਨ ਤੇ ਬੈਠੇ ਨੇ ਜੀ, ਉਹਨਾਂ ਦੀ ਇਹ ਘੱਟ ਵਿਕੀ ਆ ਜਾਂ ਫਿਰ ਜਿਹੜੇ ਪਾਰਟੀਆਂ ਦੇ ਝੰਡੇ ਚੱਕੀ ਫਿਰਦੇ ਨੇ, ਪਾਰਟੀਆਂ ਦੇ ਮਗਰ ਲੱਗੇ ਹੋਏ ਨੇ, ਕੋਈ ਆਮ ਆਦਮੀ ਪਾਰਟੀ ਦਾ, ਕੋਈ ਬੀਜੇਪੀ ਦਾ ਜਾਂ ਕੋਈ ਹੋਰ ਪਾਰਟੀਆਂ ਦਾ, ਉਹਨਾਂ ਨੂੰ ਤਾਂ ਫਿਰ ਐਮਐਸਪੀ ਤੋਂ ਵੱਧ ਮਿਲਿਆ ਹੋਊਗਾ ਜੀ ਰੇਟ?
ਦੇਖੋ, ਕਿਸਾਨ ਕਿਸਾਨ ਹੀ ਆ। ਜਿਹੜੀਆਂ ਪਾਰਟੀਆਂ ਨੇ ਇਹ ਕਿਸਾਨਾਂ ਦਾ ਸ਼ੋਸ਼ਣ ਕਰਦੀਆਂ ਨੇ, ਆਮ ਜਨਤਾ ਦਾ ਸ਼ੋਸ਼ਣ ਕਰਦੀਆਂ। ਇਲੈਕਸ਼ਨ ਕਿਸ ਤਰ੍ਹਾਂ ਜਿੱਤੀ ਜਾਂਦੀ ਆ? ਝੂਠੇ ਵਾਅਦੇ ਕਰਕੇ, ਪੈਸੇ ਦੇ ਜ਼ੋਰ ਨਾਲ, ਹੋਰ ਜਿਹੜੇ ਸਾਧਨ ਵਰਤੇ ਜਾਂਦੇ ਨੇ ਵੋਟਾਂ ਲੈਣ ਵਾਸਤੇ। ਸਾਡੇ ਲੋਕ ਭੋਲੇ ਭਾਲੇ ਨੇ, ਉਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਨੇ। ਲੀਡਰਾਂ ਕੋਲ ਬੜੇ ਮਤਲਬ ਕਿ ਉਹ ਟੈਕਨੀਕ ਇਹੋ ਜਿਹੀ ਹੁੰਦੀ ਕਿ ਲੋਕਾਂ ਨੂੰ ਭਰਮ ਭਾਜ ਪਾ ਦਿੰਦੇ ਨੇ। ਤੁਸੀਂ ਲੈ ਲਓ ਆਮ ਆਦਮੀ ਪਾਰਟੀ ਦਾ ਕਿਸਾਨ ਲੈ ਲਓ, ਬੀਜੇਪੀ ਦਾ ਲੈ ਲਓ, ਕਾਂਗਰਸ ਦਾ ਲੈ ਲਓ, ਅਕਾਲੀ ਦਲ ਦਾ ਲੈ ਲਓ, ਚਾਹੇ ਆਮ ਕਿਸਾਨ ਲੈ ਲਓ, ਸਭ ਦੀ ਫਸਲ ਘੱਟ ਵਿਕੀ ਆ। ਇਹ ਕੋਈ ਮੈਨੂੰ ਕਹਿ ਦੇ ਕਿ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਤੇ ਮੇਰੀ ਫਸਲ ਜਿਹੜੀ ਅੰਮ੍ਰਿਤਸਰ ਵਿਕੀ ਹੈ, ਮੈਨੂੰ ਦੱਸ ਦੇ। ਸਭ
ਉਹ ਜਿੰਦਾਬਾਦ ਦੇ ਨਾਰੇ ਤਾਂ ਉਹ ਸਾਰਿਆਂ ਨਾਲੋਂ ਵੱਧ ਲਗਾਉਂਦੇ ਨੇ ਜੀ।
ਇਹ ਸਭ ਜਿਹੜਾ ਨਾ ਹੁਣ ਕੀ ਦੱਸਾਂ, ਇਸ ਦੇਸ਼ ਦਾ ਸਿਸਟਮ ਜਿਹੜਾ ਖਰਾਬ ਹੋ ਚੁੱਕਾ ਨਾ ਹੌਲੀ ਹੌਲੀ। ਤੁਸੀਂ ਇਹ ਦੇਖੋ, ਅੱਜ ਤੋਂ ਕੁਝ ਸਾਲ ਪਹਿਲਾਂ ਜਿਹੜੇ ਆਪਾਂ ਲੀਡਰਾਂ ਨੂੰ ਬੜੇ ਹਾਰ ਪਾਉਂਦੇ ਸੀਗੇ, ਉਹਨਾਂ ਨੂੰ ਆਪਣੇ ਜ਼ੋਰ ਲੱਗਾ ਹੁੰਦਾ ਸੀ, ਮੇਰੇ ਘਰ ਆ ਜੇ, ਮੇਰੇ ਘਰ ਆ ਜੇ, ਹਨਾ। ਹੁਣ ਉਹ ਸਿਸਟਮ ਬਦਲੀ ਹੋ ਰਿਹਾ ਹੌਲੀ ਹੌਲੀ। ਇਸ ਇਲੈਕਸ਼ਨ ਤੁਸੀਂ ਦੇਖਿਆ ਹੋਣਾ ਕਿ ਸਵਾਲ ਪੁੱਛੇ ਜਾ ਰਹੇ ਆ।
ਉਹ ਸਵਾਲ ਪੁੱਛਣ ਦਾ ਸਿਲਸਿਲਾ ਕਿਹਨੇ ਕੀਤਾ? ਉਹ ਇਹਨਾਂ ਲੋਕਾਂ ਨੇ ਕੀਤਾ ਜਿਹੜੇ ਅੰਦੋਲਨਕਾਰੀ ਨੇ, ਇਹਨਾਂ ਕੀਤਾ।
ਹੂੰ
ਹੌਲੀ ਹੌਲੀ ਉਹ ਲੋਕ ਜਾਗਰੂਕ ਹੋਣਗੇ, ਜਦੋਂ ਸਵਾਲ ਤੇ ਸਵਾਲ ਪੁੱਛੇ ਜਾਣਗੇ, ਫਿਰ ਜਿਹੜਾ ਵਾ ਸਿਆਸਤਦਾਨ ਆ, ਉਹਦਾ ਸਿਆਸਤ ਕਰਨੀ ਜਾਂ ਤਾਂ ਬਹੁਤ ਔਖੀ ਹੋ ਜੂ ਜਾਂ ਫਿਰ ਇਮਾਨਦਾਰੀ ਨਾਲ ਕਰੂਗਾ।
ਹੂੰ ਹੂੰ
ਮੈਨੂੰ ਲੱਗਦਾ ਇਹ ਦੌਰ ਆਉਂਦਾ ਹੀ ਹੁੰਦਾ ਵਾ ਜਦੋਂ ਇੱਕ ਚੀਜ਼ ਪੀਕ ਤੇ ਚਲੇ ਜਾਂਦੀ ਆ, ਭ੍ਰਿਸ਼ਟਾਚਾਰ ਦਾ ਬੋਲਬਾਲਾ, ਲੋਕਾਂ ਦੀ ਸ਼ੋਸ਼ਣ, ਲੁੱਟ ਖਸੁੱਟ ਜਦੋਂ ਚਰਮ ਤੇ ਪਹੁੰਚ ਜੇ, ਫਿਰ ਲੋਕ ਉਸ ਤੋਂ ਤੰਗ ਹੋ ਕੇ ਫਿਰ ਲੋਕ ਰਿਵੋਲਟ ਕਰਦੇ ਆ। ਉਹ ਰਿਵੋਲਟ ਇਹੀ ਆ ਕਿ ਤੁਸੀਂ ਮੇਰੇ ਕੋਲ ਆਏ ਹੋ 5 ਸਾਲ ਮੇਰੀ ਵੋਟ ਲੈਣ ਵਾਸਤੇ, ਮੇਰੇ ਵਾਸਤੇ ਕੀ ਕੀਤਾ ਹੁਣ ਤੱਕ ਤੇ ਹੁਣ ਗਾਂਹ ਕੀ ਕਰੇਗਾ?
ਹੂੰ
ਇਹ ਸਾਰੇ ਸਵਾਲ ਜਦੋਂ ਹੋਣਗੇ, ਇਹ ਜਵਾਬ ਦੇਣੇ ਬੜੇ ਮੁਸ਼ਕਲ ਹੈ। ਐਰਕਾ ਤੁਸੀਂ ਦੇਖ ਹੀ ਲਓ, ਇਲੈਕਸ਼ਨ ਦੇ ਪਿੰਡਾਂ 'ਚ ਜਦੋਂ ਜਾਂਦੇ ਸੀਗੇ, ਹਾਰ ਘੱਟ ਪੈਂਦੇ ਸੀ, ਸਵਾਲ ਜ਼ਿਆਦਾ ਹੁੰਦੇ ਸੀਗੇ, ਔਰ ਇਹ ਸਿਲਸਿਲਾ ਹੌਲੀ ਹੌਲੀ ਵੱਧਦਾ ਜਾਊਗਾ।
ਹੂੰ ਹੂੰ। ਤੁਸੀਂ ਮਰਨ ਵਰਤ ਤੇ ਬੈਠੇ ਹੋ ਜੀ, 3 ਦਿਨ ਹੋ ਚੁੱਕੇ ਨੇ, ਸਰੀਰ 'ਚ ਕੋਈ ਕਮਜ਼ੋਰੀ ਮਹਿਸੂਸ, ਕੋਈ ਮਨ 'ਚ ਕੋਈ ਗੱਲ ਆਉਂਦੀ ਹੋਵੇ ਇਦਾਂ ਦੀ?
ਨਹੀਂ ਦੇਖੋ, ਮਨ 'ਚ ਗੱਲ ਮੇਰੇ ਕਦੀ ਪਹਿਲੋਂ ਨਹੀਂ ਆਈ। ਮੈਂ 10 ਦਿਨ ਪਟਿਆਲੇ ਮਰਨ ਵਰਤ ਤੇ ਬੈਠਾ ਸੀਗਾ।
ਹੂੰ
ਜਿਸ ਦਿਨ ਜਗਜੀਤ ਸਿੰਘ ਡੱਲੇਵਾਲ ਨੂੰ ਸਰਕਾਰ ਨੇ ਚੱਕ ਲਿਆ ਸੀ 26 ਤਰੀਕ ਨੂੰ, ਔਰ ਸੋਚਿਆ ਕਿ ਅੰਦੋਲਨ ਫੇਲ ਹੋ ਜਾਊਗਾ, ਉਸ ਦਿਨ ਵੀ ਦਾਸ ਨੂੰ ਮੌਕਾ ਮਿਲਿਆ ਸੇਵਾ ਦਾ, ਉਦੋਂ ਵੀ ਕੀਤੀ ਜਿੰਨੀ ਮੇਰੇ ਕੋਲ ਹੋਈ।
ਹੂੰ
ਔਰ ਹੁਣ ਮੈਨੂੰ ਇਹ ਸੀਗਾ ਕਿ ਮੈਂ ਇੱਕ ਪ੍ਰਣ ਕੀਤਾ ਸੀ ਕਿ ਅਗਰ ਡੱਲੇਵਾਲ ਦੀ ਸ਼ਹਾਦਤ ਹੋ ਜਾਂਦੀ ਤੇ ਮੈਂ ਉਸ ਤੋਂ ਬਾਅਦ ਮੈਂ ਬੈਠੂੰਗਾ।
ਹੂੰ
ਪਰ ਉਹ ਮੇਰੇ ਮਨ 'ਚ ਗੱਲ ਆਈ ਕਿ ਮੈਂ ਉਸ ਸ਼ਹਾਦਤ ਨੂੰ ਕਿਉਂ ਉਡੀਕਾਂ, ਮੈਂ ਉਹਦੇ ਮੋਢੇ ਨਾਲ ਮੋਢਾ ਜੋੜ ਕੇ ਕਿਉਂ ਨਾ ਚੱਲਾਂ।
ਹੂੰ ਹੂੰ
ਔਰ ਉਹਦੇ ਵਿੱਚੋਂ ਜਿਹੜੀ ਸਾਡੀ ਜਿੰਨੀ ਵੀ ਸਾਡੇ ਜਿਹੜੇ ਯੋਧੇ ਨੇ ਅੰਦੋਲਨ ਲੜ ਰਹੇ ਆ, ਇਹ ਹਰ ਇੱਕ ਦੀ ਜ਼ਿਲ੍ਹਾ ਪ੍ਰਧਾਨ, ਕੋਈ ਇਕਾਈ ਪ੍ਰਧਾਨ, ਇਹ ਸਾਰੇ ਆਗੂ ਨੇ। ਇਹ ਸਾਹਮਣੇ ਬਿਹਾਰ ਤੋਂ ਅਰੁਣ ਸਿਨਹਾ ਜੀ ਬੈਠੇ ਨੇ, ਇਹ ਮੇਰੇ ਸੂਬਾ ਕਮੇਟੀ ਮੈਂਬਰ ਨੇ ਮੁਖਤਾਰ ਸਿੰਘ ਉਗਰਾਹਾਂ।
ਹੂੰ ਹੂੰ
ਅੱਜ ਇਹਨਾਂ ਦੇ ਭਣੇਵੇਂ ਦਾ ਵਿਆਹ ਵਾ, ਬਰਾਤ ਆ ਅੱਜ, ਠੀਕ ਆ ਨਾ।
ਹੂੰ ਜੀ।
ਉਹ ਮਨਸੀਬ ਸਿੰਘ ਬੈਠੇ ਨੇ ਸਿਰਸਾ ਵਾਲੇ ਉੱਥੋਂ, ਇੱਧਰੋਂ ਯੂਥ ਸ਼ੇਰਾ ਬੈਠਾ, ਯੂਥ ਸਾਰੀ ਸੀਨੀਅਰ ਲੀਡਰਸ਼ਿਪ ਆ, ਜ਼ਿਲ੍ਹਾ ਪ੍ਰਧਾਨ ਇਕਾਈ ਪ੍ਰਧਾਨ ਥੱਲੇ ਕੋਈ ਨੀਗਾ।
ਹੂੰ ਹੂੰ
ਲੇਕਿਨ ਸਾਡਾ ਜਜ਼ਬਾ ਇਹ ਸੀਗਾ ਕਿ ਇਕੱਲਾ ਜਗਜੀਤ ਸਿੰਘ ਡੱਲੇਵਾਲ ਕੋਈ ਸ਼ਹੀਦੀ ਪਾਵੇ, ਅਸੀਂ ਵੀ ਨਾਲ ਚੱਲਾਂਗੇ, ਅਸੀਂ ਉਹਨੂੰ ਦੱਸਾਂਗੇ ਤੇਰੇ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਖੜ੍ਹੇ ਹਾਂ, ਤਾਂ ਕਿ ਉਹਦਾ ਹੌਸਲਾ ਵਧੇ। ਔਰ ਜਿਹੜੀ ਕੁੰਭਕਰਨੀ ਨੀਂਦ ਸਰਕਾਰ ਸੁੱਤੀ ਪਈ ਆ, ਉਹ ਵੀ ਜਾਗੇ। ਤੇ ਕਿਉਂਕਿ ਦੁਨੀਆ ਦੇ ਵਿੱਚ ਦੇਖੋ, ਜਦੋਂ ਅਸੀਂ ਕਹਿੰਦੇ ਕਿ ਸਾਡਾ ਜਿਹੜਾ ਦੇਸ਼ ਆ ਲੋਕਤੰਤਰ ਦੀ ਇੱਕ ਮਿਸਾਲ ਆ, ਲੇਕਿਨ ਹੁਣ ਲੋਕਤੰਤਰ ਦੁਨੀਆ ਦੇਖ ਰਹੀ ਹੋਊ ਨਾ, ਇਹ ਤੁਹਾਡੇ ਮਾਧਿਅਮ ਤੋਂ, ਮੀਡੀਆ ਦੇ ਮਾਧਿਅਮ ਤੋਂ ਦੁਨੀਆ ਦੇਖ ਰਹੀ ਆ ਕਿ ਹਿੰਦੁਸਤਾਨ 'ਚ ਲੋਕਤੰਤਰ ਦਾ ਕਿਸ ਤਰ੍ਹਾਂ ਘਾਣ ਹੋ ਰਿਹਾ।
ਜੀ। ਹੂੰ ਹੂੰ
ਇਹ ਵੀ ਦੁਨੀਆ ਦੀ ਜਿਹੜੀ ਛਵੀ ਦੇਸ਼ ਦੀ ਆ, ਉਹ ਵੀ ਪਤਾ ਲੱਗੂ ਲੋਕਾਂ ਨੂੰ ਨਾ, ਔਰ ਸਾਡੀਆਂ ਸਰਕਾਰਾਂ ਕਿਸ ਤਰ੍ਹਾਂ ਦਮਨ ਕਰ ਰਹੀਆਂ ਸਾਡਾ, ਇਹ ਵੀ ਜਿਹੜਾ ਵਾ ਪੂਰੇ ਦੁਨੀਆ ਦੇ ਜਾਊਗਾ।
ਹੂੰ।
ਮੈਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰ ਦੀ ਜਿਹੜੀ ਨੀਂਦ ਖੁੱਲੂਗੀ ਔਰ ਸਰਕਾਰ ਇਹਨਾਂ ਮੰਗਾਂ ਤੇ ਜ਼ਰੂਰ ਆਊਗੀ।
ਪਰਿਵਾਰ 'ਚ ਕੋਈ ਡਰ ਹੋਵੇ ਜੀ, ਕਿਉਂਕਿ ਪਰਿਵਾਰ ਨੂੰ ਬੜੀਆਂ ਉਮੀਦਾਂ ਹੁੰਦੀਆਂ ਨੇ ਪਰਿਵਾਰ ਦੇ ਮੁਖੀ ਤੇ ਤੁਸੀਂ ਆ ਕੇ ਮਰਨ ਵਰਤ ਸਟਾਰਟ ਕਰ ਲਿਆ। ਹਾਲਾਤ ਉਹ ਡੱਲੇਵਾਲ ਸਾਹਿਬ ਦੇ 53 ਦਿਨਾਂ ਤੋਂ ਦੇਖ ਰਹੇ ਨੇ, ਕਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਉਹਨਾਂ ਦੇ ਮਨ 'ਚ ਤਾਂ ਡਰ ਹੋਊਗਾ, ਕਿਉਂਕਿ ਪਰਿਵਾਰ ਦੀਆਂ ਤਾਂ ਜਿਹੜੀਆਂ ਭਾਵਨਾਵਾਂ ਨੇ ਉਹ ਜੁੜੀਆਂ ਨੇ।
ਦੇਖੋ, ਹਰ ਬੰਦੇ ਦੇ ਆਪਣੇ ਆਪਣੇ ਫਰਜ਼ ਨੇ।
ਹੂੰ
ਮੈਂ ਜਿੰਨੀ ਮੈਂ ਆਪਣੇ ਪਰਿਵਾਰ ਦੀ ਸੇਵਾ ਕਰ ਸਕਦਾ ਸੀਗਾ, ਉਹ ਮੈਂ ਕਰ ਦਿੱਤੀ ਆ।
ਹੂੰ
ਹੁਣ ਮੈਂ ਆਪਣੇ ਆਪ ਨੂੰ ਇੱਕ ਸਮਾਜਿਕ ਜੀਵਨ ਦੇ ਤੌਰ 'ਤੇ ਜਿਹੜਾ ਵਾ ਉਹ ਛੱਡ ਦਿੱਤਾ, ਔਰ ਪਰਿਵਾਰ ਨੂੰ ਵੀ ਇਹ ਉਹਨੇ ਐਕਸੈਪਟ ਕਰ ਲਿਆ ਵੀ ਹੁਣ ਇਹ ਲੋਕਾਂ ਦੀ ਸੇਵਾ ਵਾਸਤੇ ਆ, ਸਾਡੀ ਸੇਵਾ ਲਈ ਜੀਂਦਾ ਰਹੂਗਾ ਜਾਂ ਕਿਤੇ ਟਾਈਮ ਮਿਲੂਗਾ।
ਹੂੰ
ਮੇਰੇ ਕੋਲ ਵੈਸੇ ਵੀ ਟਾਈਮ ਹੈ, ਘਰ ਹੋਵਾਂ ਤਾਂ ਵੀ ਟਾਈਮ ਨਹੀਂ ਹੁੰਦਾ ਕਿ ਲੋਕਾਂ ਦੇ ਮਸਲੇ ਜਾਂ ਯੂਨੀਅਨ ਦੇ ਜਾਂ ਸਾਰੇ ਆਪਣਾ ਮੋਰਚੇ ਚੱਲਦੇ, ਜਿਹੜੀ ਪਲਾਨਿੰਗਾਂ ਅਗਲੀਆਂ ਰਣਨੀਤੀਆਂ ਚੱਲਦੀਆਂ ਰਹਿੰਦੀਆਂ।
ਜੀ।
ਘਰ ਦੇ ਕੰਮ ਵਾਸਤੇ ਟਾਈਮ ਬਹੁਤ ਘੱਟ ਆ ਮੇਰੇ ਕੋਲ।
ਹੂੰ
ਪਰਿਵਾਰ ਨੇ ਇਸ ਚੀਜ਼ ਨੂੰ ਐਕਸੈਪਟ ਕਰ ਲਿਆ। ਮੇਰਾ ਬ੍ਰਦਰ ਆ ਮੇਰੇ ਪਿੱਛੇ, ਉਹ ਸਾਰਾ ਕੰਮ ਸੰਭਾਲਦਾ। ਬੇਟਾ ਮੇਰਾ ਤਾਂ ਕੈਨੇਡਾ ਵਾ, ਸਾਰਾ ਕੁਝ ਉਹੀ ਦੇਖਦਾ ਵਾ। ਕੋਈ ਇਹੋ ਜਿਹੀ ਗੱਲ ਨਹੀਂ ਆ। ਉਹਨਾਂ ਨੇ ਐਕਸੈਪਟ ਕਰ ਲਿਆ ਕਿ ਮੈਂ ਹੁਣ ਤੀਜੀ ਵਾਰ ਤੇ ਬੈਠ ਗਿਆ, ਤੇ ਉਹ ਯੂਜ਼ ਟੂ ਹੋ ਜਾਂਦੇ ਵੀ ਹਾਂ, ਇਹ ਤਾਂ ਤੇ ਇਹ ਕੰਮ ਹੀ ਇੱਥੇ ਹੁਣ ਸੈੱਟ ਹੋ ਗਿਆ, ਆਪਾਂ ਕੁਝ ਨਹੀਂ ਕਹਿ ਸਕਦੇ।
ਹੂੰ
ਮੈਨੂੰ ਲੱਗਦਾ ਕਿ ਜਦੋਂ ਪਿਛਲੀ ਵਾਰ ਬੈਠਾ ਸੀ ਡੱਲੇਵਾਲ ਜੀ ਨੇ ਚੁੱਕਿਆ ਸੀਗਾ, ਮੇਰਾ ਪਰਿਵਾਰ ਵੀ ਇੱਥੇ ਆਇਆ ਸੀਗਾ, ਲੇਕਿਨ ਇਹ ਆ ਕਿ ਕੋਈ ਇਹੋ ਜਿਹੀ ਗੱਲ ਨਹੀਂ ਆ।
ਜੀ।
ਚੜ੍ਹਦੀ ਕਲਾ 'ਚ ਨੇ ਸਾਰੇ। ਮੈਨੂੰ ਨਹੀਂ ਲੱਗਦਾ ਕਿ ਕੋਈ ਇਹੋ ਜਿਹੀ ਪਰੇਸ਼ਾਨੀ ਹੋਊਗੀ। ਹਾਂ, ਇੰਨਾ ਜ਼ਰੂਰ ਹੁੰਦਾ, ਪਰ ਆਪਾਂ ਕਹਿ ਦਈਏ ਕਿ ਬਿਲਕੁਲ ਹੁੰਦਾ ਹੀ ਨਹੀਂ ਕਿਸੇ ਨੂੰ, ਤੇ ਹੋਊਗਾ ਜ਼ਰੂਰ, ਲੇਕਿਨ ਇਹ ਆ ਕਿ ਆਪਾਂ ਉਹਨੂੰ ਸਮਝ ਬਣਾ ਕੇ ਇਹ ਸਮਝ ਲਿਆ ਵੀ ਇਹ ਬੰਦਾ ਹੁਣ ਸਮਾਜ ਸੇਵਾ ਵਾਸਤੇ ਆਪਾਂ ਦਾਨ ਕਰਤਾ ਸਮਾਜ।
ਜੀ। ਬਹੁਤ ਸਾਰੇ ਬਜ਼ੁਰਗ ਨੇ ਜੀ, ਅਸੀਂ ਦੇਖ ਰਹੇ ਹਾਂ ਉਮਰਾਂ ਬਹੁਤ ਨੇ, ਕਿਸੇ ਦੀ ਮੈਡੀਸਨ ਚੱਲਦੀ ਆ, ਕਿਸੇ ਨੂੰ ਸ਼ੂਗਰ ਆ, ਦਿੱਕਤਾਂ ਬਹੁਤ ਆਉਣੀਆਂ ਨੇ, ਹਾਲਾਤ ਬਹੁਤ ਖਰਾਬ ਹੋਣੇ ਨੇ ਜੀ। ਕੱਲ੍ਹ ਇੱਕ ਨੌਜਵਾਨ ਦੇ ਵੀ ਕਾਫੀ ਜ਼ਿਆਦਾ ਸੀਰੀਅਸ ਹੋ ਗਏ ਸੀਗੇ, ਉਹਨਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ।
ਦੇਖੋ, ਹਰ ਇੱਕ ਦਾ ਜਿਹੜਾ ਫਿਜ਼ੀਕਲ ਸਟੈਂਡਰਡ ਆ, ਫਿਜ਼ੀਕਲ ਫਿਟਨੈਸ ਆ, ਮੈਂਟਲ ਸਟੇਟਸ ਆ, ਅਲੱਗ-ਅਲੱਗ ਹੁੰਦਾ।
ਹੂੰ
ਇੱਥੇ ਹੁਣ 111 ਜਿਹੜੇ ਯੋਧੇ ਆ ਇੱਥੇ ਇਸ ਮਰਨ ਵਰਤ ਤੇ ਬੈਠੇ ਆ, ਸਾਰੇ ਚੜ੍ਹਦੀ ਕਲਾ 'ਚ ਨੇ।
ਹੂੰ
ਅੰਦਰ ਕੋਈ ਸਰੀਰਕ ਤੌਰ ਤੇ ਮਸ਼ੀਨਰੀ ਖਰਾਬ ਹੋ ਗਈ, ਉਹ ਅਲੱਗ ਗੱਲ ਆ। ਜਿਸ ਤਰ੍ਹਾਂ ਕੱਲ੍ਹ ਉਹ ਵੀਰ ਨੂੰ ਦੌਰਾ ਜਿਹਾ ਪੈ ਗਿਆ ਸੀਗਾ, ਉਹਦੀ ਕੋਈ ਗਰੰਟੀ ਤਾਂ ਨਾ ਤੁਹਾਡੀ ਆ ਨਾ ਮੇਰੀ ਆ।
ਹੂੰ
ਉਹ ਕਹਿੰਦੇ ਨਾ, ਹਮ ਆਦਮੀ ਹੈ ਇੱਕਦਮ ਹੀ ਦਮ ਆ ਗਿਆ ਤੇ ਆਦਮੀ, ਨਹੀਂ ਦਮ ਆਇਆ ਤੇ ਮਿੱਟੀ ਦੀ ਢੇਰੀ।
ਹੂੰ
ਉਹ ਤੇ ਪ੍ਰਮਾਤਮਾ ਦੇ ਹੱਥ ਵਿੱਚ ਆ। ਪਰ ਆਪਾਂ ਸਾਰੇ ਚੜ੍ਹਦੀ ਕਲਾ 'ਚ ਆ, ਸੰਗਤ ਵੀ ਸਾਰੀ ਚੜ੍ਹਦੀ ਕਲਾ ਵਿੱਚ ਆ, ਔਰ ਮੈਨੂੰ ਲੱਗਦਾ ਨਹੀਂ ਕਿ ਕੋਈ ਇਹੋ ਜਿਹਾ ਡੋਲਣ ਵਾਲਾ ਸਿੰਘ ਹੋਊਗਾ। ਅੱਜ ਤੀਜਾ ਦਿਨ ਹੋ ਗਿਆ ਵਾ, ਕੱਲ੍ਹ ਤੋਂ ਸਾਡੀ ਬੋਡੀ ਜਿਹੜੀ ਆ ਸੈੱਟ ਹੋ ਜਾਣੀ ਬਿਲਕੁਲ ਮਰਨ ਵਰਤ ਦੇ ਹਿਸਾਬ ਨਾਲ। ਅੱਜ ਮਤਲਬ ਸੈਟਿੰਗ ਹੋ ਗਈ ਸਾਡੀ ਲਗਭਗ।
ਜੀ। ਅੱਗੇ ਹੀ ਕਿਉਂ ਚੁਣਿਆ ਗਿਆ ਜੀ ਸਟੇਜ ਤੇ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਆ, ਉੱਥੇ ਕਿਉਂ ਨਹੀਂ ਇਹ ਰੱਖਿਆ ਗਿਆ? ਅੱਗੇ ਆ ਕੇ ਕਿਉਂ ਇਹ ਚੁਣਿਆ ਗਈ ਜਗ੍ਹਾ? ਕਿਉਂਕਿ ਇੱਥੇ ਠੰਡ ਦਾ ਵੀ ਚੱਕਰ ਆ, ਪੂਰੇ ਪ੍ਰਬੰਧ ਵੀ ਨਹੀਂ ਹੈਗੇ, ਹਵਾ ਠੰਡੀ ਚੱਲਦੀ ਹੈ ਜੀ, ਹੁਣ ਬਹੁਤ ਜ਼ਿਆਦਾ ਠੰਡ ਹੈ।
ਐਕਚੁਅਲੀ ਕੀ ਆ, ਸਾਡਾ ਪਲਾਨ ਸੀਗਾ ਕਿ ਆਪਾਂ ਖੁੱਲ੍ਹੇ ਅਸਮਾਨ ਥੱਲੇ ਬਹਿਣਾ।
ਹੂੰ
ਸਾਡੀ ਕੋਸ਼ਿਸ਼ ਸੀ ਇਹ ਤੰਬੂ ਜਿਹੜਾ ਨਾ ਲੱਗੇ, ਅਸੀਂ ਖੁੱਲ੍ਹੇ ਅਸਮਾਨ ਥੱਲੇ ਬਹੀਏ। ਲੇਕਿਨ ਉਸ ਦਿਨ ਜਿਸ ਦਿਨ ਅਸੀਂ ਬੈਠੇ ਆਣ ਕੇ, ਉਸ ਦਿਨ ਮੌਸਮ ਇੰਨਾ ਜ਼ਿਆਦਾ ਖਰਾਬ ਹੋ ਚੁੱਕਾ ਸੀਗਾ, ਬਾਰਿਸ਼ ਹੋਈ। ਇਹ ਜਿਹੜਾ ਤੰਬੂ ਆ, ਇਹ ਮੈਨੂੰ ਲੱਗਦਾ 1 ਘੰਟੇ 'ਚ ਵਲੰਟੀਅਰ ਨੇ ਲਾਇਆ, 1 ਘੰਟੇ 1.5 ਘੰਟੇ 'ਚ ਲਾਇਆ ਵਾ ਉਹਨਾਂ ਨੇ, ਉਹ ਮੌਸਮ ਨੂੰ ਦੇਖਦੇ ਆ।
ਜੀ।
ਅਦਰਵਾਈਜ਼ ਅਗਰ ਮੌਸਮ ਸਹੀ ਹੁੰਦਾ, ਆਪਾਂ ਖੁੱਲ੍ਹੇ ਅਸਮਾਨ ਥੱਲੇ ਪੂਰੀ ਦੁਨੀਆ ਨੂੰ ਇਹ ਦਿਖਾਉਣਾ ਚਾਹੁੰਦੇ ਸੀ ਕਿ ਭਾਰਤ ਦੇ ਅੰਦਰ ਲੋਕਾਂ ਦਾ ਜਿਹੜਾ ਵਾ ਹੱਕਾਂ ਦਾ ਦਮਨ ਕਿਸ ਤਰ੍ਹਾਂ ਹੋ ਰਿਹਾ ਵਾ, ਉਹਦਾ ਗਲਾ ਕਿਸ ਤਰ੍ਹਾਂ ਘੁੱਟਿਆ ਜਾ ਰਿਹਾ ਉਹ ਆ। ਔਰ ਅੱਗੇ ਆ ਕੇ ਬੈਠਣ ਦਾ ਇਹ ਸੀਗਾ ਕਿ ਵੀ ਆਪਾਂ ਉੱਥੇ ਖੁੱਲ੍ਹਾ ਅਸਮਾਨ ਹੈ ਨਹੀਂ ਸੀ, ਸ਼ੈੱਡ ਪਾਇਆ ਸੀਗਾ, ਦੂਜੀ ਗੱਲ, ਸਾਡੀਆਂ ਟਰਾਲੀਆਂ ਲੱਗੀਆਂ ਨੇ। ਸਾਨੂੰ ਇਹ ਸੀ ਕਿ ਅਸੀਂ ਜਿਹੜੇ ਜਿੱਥੇ ਸਾਡੇ ਬਾਰਡਰ ਲੱਗੇ ਨੇ, ਸਾਡਾ ਸੀਗਾ ਸਿਸਟਮ ਕਿ ਉਹ ਕੰਧ ਨਾਲ ਢੋਹ ਲਾਉਣੀ ਆ। ਬਾਅਦ 'ਚ ਜਿਹੜਾ ਉਹ ਸਾਡਾ ਇਹ ਹੋਇਆ ਕਿ ਵੀ ਜੇ ਕੰਧ ਨਾਲ ਢੋਹ ਲਾਵਾਂਗੇ, ਕੋਈ ਬੰਦਾ ਉਹਦਾ ਡਿਊਟੀ, ਸਾਡੇ ਬੱਚੇ ਬੈਠੇ ਨੇ, ਕਈ ਵਾਰੀ ਡਿਊਟੀ ਜ਼ਿਆਦਾ ਲੰਬੀ ਹੁੰਦੀ ਆ, ਮੈਂਟਲੀ ਇਰੀਟੇਟ ਹੋ ਜਾਂਦੇ ਨੇ, ਕੋਈ ਇਹੋ ਜਿਹੀ ਗੱਲਬਾਤ ਆਪਸ ਵਿੱਚ ਨਾ ਹੋਵੇ, ਕੋਈ ਕਮਿਊਨੀਕੇਸ਼ਨ ਜਿਹੜਾ ਗਲਤ ਨਾ ਹੋ ਜੇ, ਤੋਂ ਇਹ ਕਰਕੇ 30 ਕੁ ਮੀਟਰ ਦੀ ਦੂਰੀ ਜਿਹੜੀ ਉਹ ਦੀਵਾਰ ਤੋਂ ਇੱਥੇ ਰੱਖੀ ਗਈ ਆ, ਤਾਂ ਕਰਕੇ ਆਪਾਂ ਇੱਥੇ ਬੈਠੇ ਹਾਂ।
ਪ੍ਰਸ਼ਾਸਨ, ਹਰਿਆਣਾ ਪ੍ਰਸ਼ਾਸਨ ਵੱਲੋਂ ਆਲਾ ਅਫਸਰ ਆਏ ਸੀਗੇ, ਰੋਕਣ ਦੇ ਵੀ ਯਤਨ ਨੇ ਜਿਹੜੇ ਕੀਤੇ ਗਏ ਸੀ?
ਨਹੀਂ, ਦੇਖੋ, ਪਹਿਲਾਂ ਜਦੋਂ ਸਵੇਰੇ ਆਲਾ ਅਫਸਰ ਜਿਹੜੇ ਮਾਈ ਹੋਟਲ 'ਚ ਮੀਟਿੰਗ ਕਰਨ ਆਏ, ਉਹਨਾਂ ਨੂੰ ਤਾਂ ਬਿਲਕੁਲ ਇਹ ਮਨਾ ਸੀਗਾ ਤੁਸੀਂ ਆਪਣਾ ਜਿਹੜਾ ਉਹ ਤਾਰ ਆ ਉਹਨੂੰ ਕ੍ਰਾਸ ਨਹੀਂ ਕਰ ਸਕਦੇ। ਪਰ ਸਾਡਾ ਜਿਹੜਾ ਲੀਡਰਸ਼ਿਪ ਦਾ ਡਿੱਗ ਸੀ ਕਿ ਤੁਸੀਂ ਅਸੀਂ ਦੇ ਅੱਗੇ ਜਾਣਾ ਵਾ, ਤੁਹਾਡੀ ਮਰਜ਼ੀ ਆ, ਤੁਸੀਂ ਮਾਰਨਾ ਵਾ, ਤੁਸੀਂ ਗੋਲੀ ਮਾਰਨੀ ਆ, ਤੁਸੀਂ ਅੱਥਰੂ ਗੈਸ ਸੁੱਟਣਾ ਵਾ, ਤੁਸੀਂ ਸਾਨੂੰ ਗ੍ਰਿਫਤਾਰ ਕਰਨਾ, ਜੋ ਤੁਹਾਡਾ ਮਨ ਆ, ਜੋ ਤੁਹਾਨੂੰ ਉੱਪਰੋਂ ਆਦੇਸ਼ ਆ ਤੁਸੀਂ ਮੰਨੋ। ਸਾਡਾ ਮਨ ਇਹ ਆ ਵੀ ਆਪਾਂ ਅੱਗੇ ਜਾ ਕੇ ਬੈਠਣਾ। ਫਿਰ ਉਹਨਾਂ ਵੱਲੋਂ ਬੇਨਤੀ ਕਿ ਦੀਵਾਰ ਦੇ ਨਾਲ ਨਾ ਬੈਠੋ, ਥੋੜਾ 30 ਮੀਟਰ ਦੀ ਜਿਹੜੀ ਦੂਰੀ ਆ ਉਹ ਥੋੜੀ ਜਿਹੀ ਰੱਖ ਲਓ। ਉਹ ਆਪਾਂ ਦੂਰੀ ਚਲੋ ਇੰਨੀ ਆਪਣੀ ਅੰਡਰਸਟੈਂਡਿੰਗ ਹੋ ਗਈ ਕਿ ਕੋਈ ਗੱਲਬਾਤ ਆਪਸ ਫੋਰਸਸ ਦੇ ਨਾਲ ਸਾਡੇ ਬੰਦਿਆਂ ਦੀ ਨਾ ਹੋਵੇ, ਜਾਂ ਕੋਈ ਕੱਲ ਸ਼ਰਾਰਤੀ ਤੱਤਵ ਵੀ ਜਾ ਕੇ ਉੱਥੇ ਗਲਤੀ ਕਰਦੇ ਸਾਡੇ ਵਿੱਚ ਬੈਠ ਕੇ, ਇਸ ਕਰਕੇ ਇੰਨਾ ਡਿਫਰੈਂਸ ਜਿਹੜਾ ਗੈਪ ਰੱਖਿਆ ਗਿਆ।
ਜੀ, ਹੁਣ 111 ਕਿਸਾਨ ਨੇ ਜੀ ਜਿਹੜੇ ਮਰਨ ਵਰਤ ਤੇ ਬੈਠੇ ਨੇ, ਜਾਂ ਜਿਹੜੇ ਆਗੂ ਹੋ ਤੁਸੀਂ, ਉਹਨਾਂ ਦੇ ਇਰਾਦੇ ਪੱਕੇ ਨੇ, ਕਿਸੇ ਦਾ ਇਰਾਦਾ ਡੋਲ ਵੀ ਸਕਦਾ ਜੀ, ਮਨ ਕਿਸੇ ਦਾ ਦੇਖਿਆ ਨਹੀਂ ਕਿ ਕੋਈ ਇਦਾਂ ਦੀ ਗੱਲ ਹੁੰਦੀ ਹੈ।
ਮੈਨੂੰ ਲੱਗਦਾ ਜਗਜੀਤ ਸਿੰਘ ਡੱਲੇਵਾਲ ਜੀ ਦਾ 53ਵਾਂ ਦਿਨ ਆ, ਔਰ ਉਹਨੂੰ ਦੇਖਦੇ ਹੋਏ ਮੈਨੂੰ ਲੱਗਦਾ ਨਹੀਂ ਕਿ ਕਿਸੇ ਦਾ ਦਿਲ ਡੋਲੂਗਾ। ਜਦੋਂ ਆਪਾਂ ਉਹਨੂੰ ਦੇਖਾਂਗੇ ਨਾ ਵੀ 53 ਦਿਨ ਹੋ ਗਏ ਅੱਜ, ਤੇ ਸਾਨੀ ਤੇ ਕਿਸੇ ਹਾਲੇ ਕਦਮ ਨਹੀਂ ਚੱਲੇ ਆਪਾਂ, ਉਹਦੇ ਹਿਸਾਬ ਨਾਲ ਲੱਗਦਾ ਡੋਲ ਨਹੀਂ ਸਕਦਾ। ਹਾਂ, ਜਾਨ ਜਾ ਸਕਦੀ ਆ, ਉਹ ਬਾਬੇ ਦੇ ਹੱਥ 'ਚ ਆ, ਜਿੱਦਣ ਉਹਨੇ ਖੜਨੀ ਉਹਨੇ ਲੈ ਜਾਣੀ, ਉਹਨੇ ਸੜਕ ਦੇ ਉੱਤੇ ਗੱਡੀ ਥੱਲੇ ਦੇ ਕੇ ਮਾਰ ਦੇਣਾ, ਉਹਨੇ ਘਰ ਮੰਜੇ ਦੇ ਪਏ ਨੂੰ ਹਾਰਟ ਅਟੈਕ ਨਾਲ ਮਾਰ ਦੇਣਾ, ਕਿਤੇ ਬਾਥਰੂਮ ਪੈਰ ਤਲ ਗਿਆ ਉੱਥੋਂ ਬੰਦਾ ਮਰ ਜਾਂਦਾ ਵਾ। ਇਸ ਕਰਕੇ ਉਹ ਨਹੀਂ ਆ ਸਾਨੂੰ ਕੋਈ ਹੈਗਾ, ਮੌਤ ਦਾ ਡਰ ਨਹੀਂ ਹੈਗਾ ਇਹ ਤਾਂ।
ਸਰਕਾਰਾਂ ਬੜੇ ਯਤਨ ਕਰ ਰਹੀਆਂ ਨੇ ਜੀ, ਸੋਸ਼ਲ ਮੀਡੀਆ ਤੇ ਵੀ ਇਹ ਚਰਚਾਵਾਂ ਚੱਲਦੀਆਂ ਨੇ ਕਿ ਪੰਜਾਬੀ ਨੇ ਜਿਹੜੇ ਉਹਨਾਂ ਦਾ ਖੂਨ ਆ ਜਿਹੜਾ ਉਹ ਹਮੇਸ਼ਾ ਆਪਣੇ ਹੱਕਾਂ ਦੀ ਗੱਲ ਕਰਦਾ ਹੈ, ਅੱਗੇ ਹੋ ਕੇ ਹੱਕਾਂ ਦੀ ਲੜਾਈ ਲੜਦੇ ਨੇ। ਪਰ ਕਹਿੰਦੇ ਜੀ ਸਰਕਾਰਾਂ ਵੱਲੋਂ, ਤੰਤਰ ਵੱਲੋਂ ਬੜੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ ਕਿ ਇਹਨਾਂ ਦਾ DNA change ਕਰ ਦਿੱਤਾ ਜਾਵੇ, ਇਹਨਾਂ ਨੂੰ ਬਦਲ ਦਿੱਤਾ ਜਾਵੇ। ਹਾਲੇ ਬਦਲਿਆ ਨਹੀਂ ਜੀ, ਹਾਲੇ ਵੀ ਉਹ ਖੂਨਾਂ ਵਾਲੇ ਮਾਰ ਰਿਹਾ ਏ।
ਇੱਕ ਨਾ ਉਹ ਮੈਨੂੰ ਕਹਾਵਤ ਇੰਨਾ ਆਉਂਦੀ ਨਹੀਂ ਆ ਕਿ ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣ ਸਵਾਉਣੇ ਹੋਏ, ਹੈਂ, ਉਹ ਜਿਹੜੀ ਕਹਾਵਤ ਸਾਡੇ ਤੇ ਲਾਗੂ
ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ।
ਜੀ, ਅਸੀਂ ਦੂਣ ਸਵਾਏ ਹੋਏ। ਅਗਰ ਮੈਨੂੰ ਲੱਗਦਾ ਵੀ ਇੱਕ ਸਿੱਖ ਵੀ, ਬਾਬਾ ਬੋਤਾ ਸਿੰਘ ਦਾ ਇਤਿਹਾਸ ਇੱਕ ਦੋ ਭਰਾਵਾਂ ਦਾ ਪੜ੍ਹਿਆ, ਉਹਨਾਂ ਟੈਕਸ ਲਾਤਾ ਸੀਗਾ ਕਿ ਜਦੋਂ ਮੁਗਲਾਂ ਨੇ ਕਿਹਾ ਸਿੱਖ ਮੁੱਕ ਗਏ ਨੇ, ਉਹਨਾਂ ਕਿਹਾ ਯਾਰ ਬੜੀ ਮੁਸ਼ਕਲ ਵਾਲੀ ਗੱਲ ਆ। ਤੇ ਮੈਨੂੰ ਲੱਗਦਾ ਕਿ ਜਿਹੜਾ ਨਾ ਅਸੀਂ ਮੁੱਕਦੇ ਨਹੀਂ ਗੇ, ਇੱਕ ਵੀ ਰਹਿ ਜੂਗਾ ਨਾ ਉੱਥੋਂ ਫਿਰ ਜਿਹੜੀ ਪਨੀਰੀ ਗਾਂਹ ਤੁਰ ਪੈਣੀ, ਸਾਡਾ DNA ਜਿਹੜਾ ਉਹ ਚੇਂਜ ਨਹੀਂ ਹੋ ਸਕਦਾ। ਕੋਸ਼ਿਸ਼ ਜਿੰਨੀ ਮਰਜ਼ੀ ਕਰ ਲੈਣ, ਕੋਸ਼ਿਸ਼ਾਂ ਬੜੇ ਲੋਕ ਕਰਦੇ ਰਹੇ, ਅੰਗਰੇਜ਼ਾਂ ਨੇ ਕਰ ਲਈਆਂ ਪਹਿਲਾਂ, ਮੁਗਲਾਂ ਨੇ ਕਰ ਲਈਆਂ, ਹੋਏ ਨਹੀਂ। ਹੁਣ ਇਹ ਵੀ ਕੋਸ਼ਿਸ਼ ਕਰਕੇ ਦੇਖ ਲੈਣ। ਉਹਦੇ ਨਾਲੋਂ ਚੰਗਾ ਇਹ ਹੁੰਦਾ ਕਿ ਪਿਆਰ ਨਾਲ ਸਾਡੇ ਨਾਲ ਗੱਲ ਕਰਨ। ਦੇਖੋ, ਸਾਡੇ ਬੱਚੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਦੇ ਨੇ। ਦੁਨੀਆ ਦੇ ਵਿੱਚ ਵੱਡੇ ਵੱਡੇ ਬਿਜ਼ਨਸਮੈਨ ਨਾ ਦੇਸ਼ਾਂ ਦੇ ਵਿੱਚ, ਉਹ ਆਪਣੇ ਪੰਜਾਬ ਦੇ ਨੇ।
ਮੱਲਾਂ ਮਾਰੀਆਂ ਨੇ ਲੋਕਾਂ 'ਚ। ਅਗਰ ਕਿਤੇ ਇਹਨਾਂ ਨੂੰ ਪਿਆਰ ਨਾਲ ਰੱਖਿਆ ਹੁੰਦਾ, ਇਹ ਹਿੰਦੁਸਤਾਨ ਨੂੰ ਇੱਕ ਨਹੀਂ ਦੁਨੀਆ ਦੇ ਇੱਕ ਨੰਬਰ ਕੋਨੇ ਤੇ, ਇੱਕ ਨੰਬਰ ਤੇ ਲੈ ਕੇ ਜਾਂਦੇ। ਜਿਹੜਾ ਅਸੀਂ ਤਰਲੇ ਮਾਰਦੇ, ਅਸੀਂ ਇੱਥੇ ਪਹੁੰਚ ਜਾਈਏ, ਦੂਜੇ ਨੰਬਰ ਤੇ ਪਹੁੰਚ ਜਾਈਏ, ਪੰਜਵੇਂ ਤੇ ਪਹੁੰਚ ਜਾਈਏ, ਉਹ ਅੱਜ ਤਰਲੇ ਮਾਰ ਰਹੇ ਆ। ਅਸੀਂ ਪਹਿਲੇ ਨੰਬਰ ਤੇ ਹੁੰਦੇ ਪੂਰੇ ਦੁਨੀਆ ਦੇ ਵਿੱਚ, ਅਗਰ ਇਹ ਇਹਨਾਂ ਮਿਹਨਤਕਸ਼ ਲੋਕਾਂ ਨੂੰ ਉਹਨਾਂ ਦੇ ਹੱਕ ਨਾਲ ਲੈ ਕੇ ਚੱਲਦੇ ਤਾਂ।
ਹੂੰ ਹੂੰ
ਪਰ ਜਦੋਂ ਇਹਦਾ ਦੇਸ਼ ਆਜ਼ਾਦ ਹੋ ਗਿਆ, ਦੇਸ਼ ਦਾ ਪਹਿਲਾ ਪ੍ਰਧਾਨ ਮੰਤਰੀ ਚਿੱਠੀ ਲਿਖਦਾ ਸਾਰੇ ਡੀਸੀਆਂ ਨੂੰ, ਇਹ ਕਿਹੜੀ ਕੌਮ ਆ ਇਹ,
ਹੂੰ
ਕੁਛ ਉਹਨੇ ਰਿਮਾਰਕ ਦਿੱਤਾ ਸੀਗਾ ਵੀ ਇਹ ਜਿਹੜੀ ਆ ਬਗਾਵਤ ਵਾਲੀ ਕੌਮ ਹੈ, ਇਹਨਾਂ ਦਾ ਖਾਸ ਖਿਆਲ ਰੱਖਿਆ ਜਾਵੇ।
ਹੂੰ
ਉਹ ਸਾਰੇ ਡੀਸੀਆਂ ਚਿੱਠੀ ਲਈ, ਉਹ ਅੰਮ੍ਰਿਤਸਰ ਡੀਸੀ ਨੇ ਗੰਗਾ ਸਿੰਘ ਨੇ ਸ਼ਾਇਦ ਲੀਕ ਕਰਤੀ ਸੀ। ਤੇ ਇਹ ਇਹਨਾਂ ਦਾ ਉਹਨਾਂ ਦਾ DNA ਜਿਹੜਾ ਬਦਲੀ ਹੋ ਗਿਆ ਕਿ ਸਾਡੇ ਗੁਰੂਆਂ ਨੇ ਉਹ ਇੱਕ ਧਰਮ ਦੀ ਰਾਖੀ ਵਾਸਤੇ ਜਿਹੜਾ ਵਾ ਆਪਣੀ ਕੁਰਬਾਨੀ ਦਿੱਤੀ, ਉਹਦਾ ਜਿਹੜਾ ਸ਼ੁਕਰੀਆ ਅਦਾ ਕਰਨਾ ਸੀਗਾ, ਉਹ DNA change ਕਰਕੇ ਸਾਡਾ DNA change ਕਰਨ ਦੀ ਕੋਸ਼ਿਸ਼ ਕਰਦੇ, ਹੋਣਾ ਨਹੀਂ ਕਦੀ ਜਗ੍ਹਾ।
ਹੂੰ ਜੀ।
ਹਾਂ, ਚੜ੍ਹਦੀ ਕਲਾ।
ਸੋ ਹੌਸਲੇ ਚੜ੍ਹਦੀ ਕਲਾ ਚ ਨੇ ਜੀ। ਸੋ ਇਹ ਸਨ ਸੁਖਜਿੰਦਰ ਸਿੰਘ ਹਰਦੋ ਝੰਡੇ ਜੀ, ਜਿਨ੍ਹਾਂ ਦੇ ਸੁਖਜੀਤ ਸਿੰਘ ਹਰਦੋ ਝੰਡੇ ਸਾਹਿਬ, ਜਿਨ੍ਹਾਂ ਦੇ ਕਹਿੰਦੇ ਹੌਸਲੇ ਚੜ੍ਹਦੀ ਕਲਾ 'ਚ ਬੁਲੰਦ ਨੇ। ਸੋ ਆਪਣੇ ਹੱਕ ਲਏ ਬਗੈਰ ਇੱਥੋਂ ਨਹੀਂ ਉੱਠਾਂਗੇ। ਫਿਲਹਾਲ ਹੋਰ ਵੀ ਕਿਸਾਨ ਨੇ ਜਿਹੜੇ ਇੱਥੇ ਮਰਨ ਵਰਤ ਤੇ ਡਟੇ ਹੋਏ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਗੁਰਪ੍ਰੀਤ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਖਨੌਰੀ।